ਸੀ ਵੀ ਜਿੰਨੀਆਂ ਵੀ ਬਿਮਾਰੀਆਂ ਸਰੀਰ ਦੀਆਂ ਨਾ, ਉਹ ਸਾਰਾ ਕੁਝ ਇਹ ਪਾਣੀ ਦੂਰ ਕਰ ਦਿੰਦਾ। ਕੁਦਰਤ ਨੇ ਹਰੇਕ ਚੀਜ਼ ਦਾ ਉਪਾਅ ਲੱਭ ਰੱਖਿਆ ਗਾ ਤੇ ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ। ਐਂ ਧਰਤੀ ਚੋਂ ਬਸ ਚੱਤੋ ਪੈਰ 12 ਮਹੀਨੇ 30 ਦਿਨ ਗਰਮ ਪਾਣੀ ਨਿਕਲਦਾ ਹੀ ਰਹਿੰਦਾ।
इसमें डालो तेल में।
हाँ।
देसी सरसों तेल।
हाँ।
वो गर्म करके फिर इसको चलाओ बस।
हो जाएगा। अच्छा, ठीक है।
दाब के सुबह चलेगा वो शाम।
ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਕਰ ਰਹੇ ਹਾਂ ਜੀ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਪਿਛਲੇ ਦਿਨੀ ਆਪਾਂ ਉਮਲਿੰਗਲਾ ਪਾਸ ਕਰਕੇ ਆਏ ਤੇ ਕੱਲ ਆਪਾਂ ਨਿਓਮਾ ਰੁਕ ਗਏ ਸੀ। ਰੁਕਣ ਦਾ ਕਾਰਨ ਬਣਿਆ ਮੁੱਕਿਆ ਹੋਇਆ ਪੰਪਾਂ ਤੇ ਪੈਟਰੋਲ। ਤੇ ਹੁਣ ਸਭ ਤੋਂ ਪਹਿਲਾਂ ਅੱਜ ਪਹਿਲਾਂ ਪੈਟਰੋਲ ਪਤਾ ਕਰਕੇ ਆਵਾਂਗੇ ਤੇ ਫਿਰ ਇਹ ਤੋਂ ਬਾਅਦ ਆਪਾਂ Chumathang ਦੇਖਣ ਜਾਵਾਂਗੇ। Chumathang ਉਹ ਜਗ੍ਹਾ ਗੀ ਜਿੱਥੇ ਧਰਤੀ ਦੇ ਵਿੱਚੋਂ ਆਪਦੇ ਆਪ ਪਾਣੀ ਨਿਕਲਦਾ ਤੇ ਲੋਕ ਉਸ ਪਾਣੀ ਨੂੰ ਵਰਤਦੇ ਆ ਤੇ ਲੋਕਾਂ ਦਾ ਮੰਨਣਾ ਇਹ ਹੈ ਉੱਥੇ ਨਹਾਉਣ ਦੇ ਨਾਲ ਬਿਮਾਰੀਆਂ ਕੱਟੀਆਂ ਜਾਂਦੀਆਂ ਨੇ। ਚੱਲ ਕੇ ਸਾਰੀ ਉਹ ਜਗ੍ਹਾ ਦੇਖਾਂਗੇ ਤੇ ਉਧਰ ਨੂੰ ਜਾਂਦੇ ਹੋਏ ਜਿਹੜਾ ਪਹਾੜਾਂ ਦਾ ਲੈਂਡਸਕੇਪ ਆ ਉਹ ਵੀ ਬਹੁਤ ਸੋਹਣਾ। ਉਹ ਸਾਰਾ ਕੁਝ ਦੇਖਦੇ ਦੇਖਦੇ ਅੱਗੇ ਜਿਹੜਾ ਸਫ਼ਰਨਾਮਾ ਇਹਨੂੰ ਆਪਾਂ ਕੰਟੀਨਿਊ ਰੱਖਾਂਗੇ। ਸਵੇਰ ਸਵੇਰ ਦਾ ਟਾਈਮ ਆ 7 ਵਜੇ ਦਾ ਤੇ ਸਵੇਰੇ ਨਿਕਲਣਾ ਸੀ ਸਾਜਰੇ। ਪਹਿਲਾਂ ਸਾਨੂੰ ਇਹ ਸੀ ਪੈਟਰੋਲ ਪੰਪ ਤੇ ਗੇੜਾ ਮਾਰ ਆਵਾਂਗੇ, ਫਿਰ ਸੋਚਿਆ ਚਲੋ ਸਮਾਨ ਬੰਨ੍ਹ ਹੀ ਲੈਂਦੇ ਹਾਂ ਮੋਟਰਸਾਈਕਲ ਤੇ, ਬਾਅਦ ਚ ਵੀ ਬੰਨਣਾ ਹੀ ਆ। ਪਰ ਜਿਵੇਂ ਹੀ ਸਮਾਨ ਬਾਹਰ ਚੱਕ ਕੇ ਲੈ ਕੇ ਆਇਆ, ਇੰਦਰ ਦੇਵਤਾ ਜੀ ਮਿਹਰਬਾਨ ਹੋ ਗਏ। ਮੀਂਹ ਪਈ ਜਾ ਰਿਹਾ, ਕਣੀ ਬਹੁਤ ਜ਼ਿਆਦਾ ਬਰੀਕ ਆ, ਪਰ ਖਾਸੀਆਂ ਨੇ, ਹੁਣ ਪਤਾ ਨਹੀਂ ਕੈਮਰੇ 'ਚ ਦਿਖ ਰਹੀਆਂ ਕਿ ਨਾ। ਵਿਹੜੇ ਗਿੱਲੇ ਹੋਏ ਤੋਂ ਆਪ ਦੇਖ ਲਓ, ਕਿਉਂਕਿ ਇੱਥੇ ਦਾ ਜਿਹੜਾ ਇਹ ਮੀਂਹ ਹੈਗਾ, ਜੇ ਤੁਸੀਂ ਇੱਕ ਵਾਰੀ ਭਿੱਜ ਗਏ ਤਾਂ ਬਿਮਾਰ ਪੱਕੇ ਹੋ। ਠੰਡ ਇੰਨੀ ਜ਼ਿਆਦਾ ਗੀ, ਅੱਜ ਵੀ ਸਵੇਰੇ ਹੁਣ ਜੈਕਟ ਪਾਈ ਹੋਈ ਆ, ਫਿਰ ਵੀ ਠੰਡ ਲੱਗ ਰਹੀ। ਤੇ ਰਾਤ ਇੱਥੇ ਰਜਾਈਆਂ ਦੋ ਦੋ ਲੈ ਕੇ ਸੁੱਤੇ ਸੀ ਅਸੀਂ। ਟੈਂਪਰੇਚਰ ਰਾਤ ਇੱਥੇ ਸੀਗਾ 7 ਡਿਗਰੀ ਤੇ ਠੰਡ ਵਾਲਾ ਮਾਹੌਲ ਖਾਸਾ ਹੋ ਰੱਖਿਆ। ਤੇ ਜਾਂ ਫਿਰ ਹੁਣ ਇੱਦਾਂ ਕਰਦੇ ਆ, ਰੇਨਕੋਟ ਪਾਉਂਦੇ ਆਂਗੇ, ਕਵਰ ਹੋ ਕੇ ਫਿਰ ਆਪਾਂ ਚੱਲਦੇ ਆ ਪੰਪ ਤੇ। ਪਹਿਲਾਂ ਪੰਪ ਵਾਲਿਆਂ ਨੂੰ ਪੁੱਛ ਕੇ ਆਈਏ ਕੀ ਬਾਈ ਤਾਈ ਹੈ ਤੇਲ ਦੀ। ਲਓ ਜੀ, ਪਿਛਲੇ 2 ਦਿਨਾਂ ਤੋਂ ਆਪਾਂ ਇਹਨਾਂ ਕੋਲੇ ਟਰਾਈ ਮਾਰ ਰਹੇ ਹਾਂ ਵੀ ਪੈਟਰੋਲ ਦੇ ਦਿਓ, ਪੈਟਰੋਲ ਦੇ ਦਿਓ। ਹੁਣ ਫੇਰ ਜਦੋਂ ਜਾ ਕੇ ਆਪਾਂ ਕਹਿਣਾ, ਉਹਨੇ ਕੀ ਕਹਿਣਾ, ਜਾਂ ਤਾਂ ਪੁੱਠਾ ਹੱਥ ਮਾਰ ਦੇਣਾ, ਜਾਂ ਉਹਨੇ ਕਹਿਣਾ ਪੈਟਰੋਲ ਨਹੀਂ ਹੈ। ਤੇ ਹੁਣ ਦੇਖਦੇ ਹਾਂ, पेट्रोल आया? अभी भी नहीं आया, 3 दिन हो गए अब तो। ਲਓ ਜੀ, ਹਜੇ ਵੀ ਨਹੀਂ ਆਇਆ ਪੈਟਰੋਲ। ਹੁਣ ਚਿੜੀ ਵਿਚਾਰੀ ਕੀ ਕਰੇ? 103 ਰੁਪਏ 23 ਪੈਸੇ ਰੇਟ ਜ਼ਰੂਰ ਹੈਗਾ, ਪਰ ਪੈਟਰੋਲ ਨਹੀਂ ਹੈਗਾ। ਪੈਟਰੋਲ ਤਾਂ ਆਪਾਂ ਨੂੰ ਮਿਲਿਆ ਨਹੀਂ, ਪੈਟਰੋਲ ਦੀ ਕੋਈ ਬਾਈ ਤਾਈ ਵੀ ਨਹੀਂ ਪੰਪ ਤੇ, ਕਦੋਂ ਆਊ ਕਦੋਂ ਨਾ, ਇਹ ਬੜਾ ਇੱਥੇ ਪੰਗਾ ਖੜਾ ਹੋ ਰੱਖਿਆ। ਪਰ ਹੁਣ ਇੱਥੇ ਐਵੇਂ ਹੈ ਨਹੀਂ ਵੀ ਆਪਾਂ ਇੱਥੇ ਹੀ ਰੁਕ ਜਾਈਏ, ਪੈਟਰੋਲ ਉਡੀਕੀ ਜਾਈਏ, ਕਿਉਂਕਿ ਉਹਨਾਂ ਦਾ ਫਿਰ ਇੱਥੇ ਆਪਾਂ ਨੂੰ ਰਹਿਣ ਦਾ ਖਰਚਾ ਪਈ ਜਾਊ, ਖਾਣ ਪੀਣ ਦਾ ਖਰਚਾ ਪਈ ਜਾਊ। ਤੇ ਟਾਈਮ ਜਦੋਂ ਸਫ਼ਰ ਦੇ ਉੱਤੇ ਨਿਕਲੇ ਹੁੰਦੇ ਆ ਬਹੁਤ ਇੰਪੋਰਟੈਂਟ ਹੁੰਦਾ। ਹੁਣ ਇੱਥੋਂ ਦੇਖਦੇ ਹਾਂ ਫਿਰ ਅਸੀਂ ਪਲਾਨ ਇਹ ਬਣਾਇਆ ਗਾ, ਆਪਾਂ Chumathang ਹੁੰਦੇ ਹੋਏ ਕਰੂ ਪਹੁੰਚਾਂਗੇ ਤੇ ਅੱਗੇ ਦਾ ਸਫ਼ਰਨਾਮਾ ਫੇਰ ਘੜਾਂਗੇ, ਕਿਉਂਕਿ ਕਰੂ ਤੋਂ ਇੱਕ ਵਾਰੀ ਪੈਟਰੋਲ ਮਿਲ ਜੂ। ਜਿੰਨੀਆਂ ਬੋਤਲਾਂ ਵਗੈਰਾ ਸੀਗੀਆਂ ਸਾਰਾ ਕੁਝ ਪੈਟਰੋਲ ਲੱਗ ਗਿਆ, ਖੁੱਲਾ ਵੀ ਪਾ ਲਿਆ, ਪਰ ਪੰਪ ਇਹੀ ਪੈਂਦਾ ਇਸ 200 ਕਿਲੋਮੀਟਰ ਦੇ ਏੜ ਗੇੜ 'ਚ, ਹੋਰ ਕੋਈ ਪੰਪ ਹੈ ਨਹੀਂ। ਪੰਪ ਇਹ ਤੋਂ ਅੱਗੇ 200 ਕਿਲੋਮੀਟਰ ਦੂਰ ਹੈਗਾ ਪਿੱਛੇ।
ਇਹ ਚੱਕਰ ਪੈ ਗਿਆ ਜੀ, ਤੇਲ ਬਿਨਾਂ ਫਿਰ ਆਪਣਾ ਵੱਟੀ ਦਾ ਕੱਖ ਨਹੀਂ। ਹੁਣ ਇੱਥੋਂ Chumathang ਚੱਲਾਂਗੇ, Chumathang ਰਾਹ ਦੇ ਵਿੱਚ ਆ ਕਿਉਂਕਿ, ਤੇ ਫਿਰ ਅੱਗੇ ਚੱਲ ਕੇ ਕਰੂ ਪੈਟਰੋਲ ਭਰਵਾਉਂਦੇ ਹਾਂ ਚੱਲ ਕੇ ਪਹਿਲਾਂ, ਸਭ ਤੋਂ ਪਹਿਲਾਂ ਕੰਮ ਇਹੀ ਜ਼ਰੂਰੀ ਆ ਜਿਹੜਾ। ਤੇ ਤੁਰਦਿਆਂ ਤੋਂ ਫੇਰ ਮੀਂਹ ਆ ਗਿਆ, ਤੇ ਪਰ ਮੀਂਹ ਦੇ ਵਿੱਚ ਤਾਂ ਅਸੀਂ ਤੁਰ ਪੈਂਦੇ ਕਿਉਂਕਿ ਰੇਨਕੋਟ ਵਗੈਰਾ ਪਾ ਲਏ। ਪਰ ਮੁੱਦਾ ਇਹ ਆ ਵੀ ਜਿਹੜੇ ਬਾਈ ਕੋਲੇ ਅਸੀਂ ਰੁਕੇ ਸੀਗੇ, ਇਹਨੂੰ ਪੈਸੇ ਦੇਣੇ ਹੈਗੇ। ਹੁਣ ਬਾਈ ਨੂੰ ਚਾਰ ਪੰਜ ਵਾਰੀ ਤਾਂ ਫੋਨ ਲਾ ਲਿਆ, ਬਾਈ ਨੇ ਫੋਨ ਨਹੀਂ ਚੱਕਿਆ, ਤੇ ਹੁਣ ਨਾ ਆਪਾਂ ਤੁਰਨ ਜੋਗੇ ਆ। ਤੇ ਹੁਣ ਇੱਥੇ ਬਹਿੰਦੇ ਆਂਗੇ, ਬਾਈ ਜੀ ਹੋਰਾਂ ਨੂੰ ਉਡੀਕਦੇ ਆਂਗੇ। ਜਦੋਂ ਬਾਈ ਆ ਗਿਆ, ਬਾਈ ਨੂੰ ਪੈਸੇ ਦੇ ਕੇ ਫਿਰ ਚੱਲਦੇ ਆ। ਗੇਟ 'ਚ ਹੋ ਕੇ ਬਹਿ ਗਏ ਤੇ ਬਾਈ ਨੂੰ ਉਡੀਕੀ ਜਾਂਦੇ ਆਂਗੇ, ਕਦੋਂ ਬਾਈ ਆਵੇ, ਅਸੀਂ ਉਹਨੂੰ ਪੈਸੇ ਦੇਈਏ ਤੇ ਲੰਘ ਜਾਈਏ। ਲੰਘਣ ਨੂੰ ਤਾਂ ਹੁਣ ਆਪਾਂ ਐਂ ਵੀ ਲੰਘ ਜਾਈਏ ਹਨਾ, ਕਿਹੜਾ ਕੋਈ ਆਪਾਂ ਨੂੰ ਦੇਖ ਰਿਹਾ ਇੱਥੇ, ਗੇਟ ਖੁੱਲ੍ਹਾ ਪਿਆ ਹੈਗਾ, ਕੋਈ ਚਾਬੀ ਚੁੱਬੀ ਨਹੀਂ ਸੰਭਾਉਣੀ, ਨਾ ਕੋਈ ਬੰਦਾ ਇੱਥੇ। ਪਰ ਉਹੀ ਗੱਲ ਹੁੰਦੀ ਆ ਨਾ, ਫਿਰ ਬੰਦੇ ਦਾ ਵਿਸ਼ਵਾਸ ਟੁੱਟ ਜਾਂਦਾ। ਹੁਣ ਇਹ ਵਿਸ਼ਵਾਸ ਬਚਾਉਣ ਦੇ ਵਾਸਤੇ ਸਾਨੂੰ ਅੱਧਾ ਘੰਟਾ ਹੋ ਗਿਆ ਬੈਠਿਆਂ ਨੂੰ ਤੇ ਬਾਈ ਹਜੇ ਤੱਕ ਨਹੀਂ ਆਇਆ। ਉੱਤੋਂ ਮੀਂਹ ਜ਼ਰੂਰ ਆ ਗਿਆ, ਖਾਸਾ ਘੁਲ ਗਿਆ। ਉਧਰ ਨੂੰ ਮੌਸਮ ਖਰਾਬ ਹੋ ਰੱਖਿਆ, ਪਰ ਹੁਣ ਤੁਰਨਾ ਤਾਂ ਪਊਗਾ ਹੀ, ਭਾਵੇਂ ਮੀਂਹ ਆਵੇ, ਜੋ ਮਰਜ਼ੀ ਹੋਵੇ, ਕਿਉਂਕਿ ਬਾਹਲਾ ਤੇਜ਼ ਇੱਥੇ ਮੀਂਹ ਆਉਂਦਾ ਨਹੀਂ, ਕਣੀਆਂ ਜਿਹੀਆਂ ਹੁੰਦੀਆਂ ਨੇ, ਰੇਨਕੋਟ ਇੰਨੇ ਨਾਲ ਸਾਰ ਦੂਗਾ। ਚਲੋ ਹੁਣ ਇੱਥੇ ਜਮਾਂ ਦੇਹਲੀ ਤੇ ਬੈਠੇ ਆ ਵੀ ਭਾਈ, ਬਾਈ ਜੀ ਦਰਸ਼ਨ ਦਿਓ, ਤੁਹਾਨੂੰ ਪੈਸੇ ਦੇਣੇ ਆ। ਲੈ ਬੰਦਾ ਪੈਸੇ ਲੈਣ ਨਹੀਂ ਆ ਰਿਹਾ। ਕਿੱਥੇ ਬੰਦੇ ਨੂੰ ਜੇ ਆਪਾਂ ਕਹਿ ਦਈਏ ਨਾ, ਲੈ ਮੈਂ ਤੈਨੂੰ ਪੈਸੇ ਦੇਵਾਂ, ਬੰਦਾ ਸੱਤ ਕੋਠੇ ਟੱਪ ਕੇ ਆ ਜਾਂਦਾ ਹੈਗਾ। ਹੈ ਪਰਵਾਹ ਕੋਈ?
वहाँ एक कल गाड़ी ठोक दिया ना।
हाँ।
वो उधर वो लेने के लिए गया ना।
अच्छा।
एक गाड़ी लाया। गाड़ी।
<laughs> हम आधे घंटे से बैठे कि पैसे दे और नहीं, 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 कोई बात नहीं, क्योंकि पता क्या है?
नहीं, पेट्रोल तो नहीं है, आप लोग बैठा होगा सोचा था।
नहीं, पेट्रोल का पता चला कुछ?
पेट्रोल आएगा, अभी नहीं आया होगा। अभी तो नहीं आया।
बोले पता नहीं है कब आएगा, कभी नहीं, उन्होंने तो मना कर दिया। ਪੈਸੇ ਦੇਤੇ ਬਾਈ ਨੂੰ, ਪਰ ਬਾਈ ਹੋਰਾਂ ਨੇ ਦੱਸਿਆ, ਕਹਿੰਦੇ ਵੀ Chumathang ਇੱਥੋਂ 40 ਕਿਲੋਮੀਟਰ ਆ, Chumathang ਤੋਂ ਜਾ ਕੇ ਪਵਾ ਲਿਓ। ਬਾਕੀ ਆਪਾਂ ਨੂੰ 3 ਕੁ ਲੀਟਰ ਦੀ ਲੋੜ ਹੈਗੀ, ਊਂ ਤਾਂ ਇਹਦੇ 'ਚ ਹੈਗਾ ਗਾ, ਉਹਦੇ 'ਚ ਪਾਉਣਾ ਪੈਣਾ, ਕਿਉਂਕਿ ਉਹ ਐਵਰੇਜ ਕੱਢਦਾ ਗਾ 31 32 ਇੱਥੇ ਜੇ ਰੱਖਦਾ, ਤੇ ਇਹ ਭਾਈ ਸਾਹਿਬ ਕੱਢ ਜਾਂਦੇ ਆ 35 36 ਦੀ। ਇਹ ਹਜੇ ਤਕੜਾ ਚੋਬਰ ਆ। ਓਏ ਹੋਏ, ਭਾਫ ਜੰਮ ਗਈ ਐਨਕ ਤੇ, ਆ ਵੀ ਬੜਾ ਪੰਗਾ ਜੀ ਸਰ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਹ ਖੜ੍ਹੀ ਆ ਬਾਈ ਹੋਰਾਂ ਦੀ ਗੱਡੀ ਤੇ ਮਸਾਂ ਬਾਈ ਹੋਰਾਂ ਨੂੰ ਸੱਦ ਸੱਦ ਪੈਸੇ ਫੜਾ ਕੇ ਆਇਆ ਅੱਜ ਤਾਂ। ਕਮਾਲ ਦੀ ਗੱਲ ਸੀ, ਫੱਕਰ ਸੀ ਜਮਾਂ ਬਾਈ। ਕਹਿੰਦਾ ਕੁਛ ਨਹੀਂ ਸੀ ਹੁੰਦਾ, ਜੇ ਲੰਘ ਜਾਂਦੇ ਫੇਰ ਕੀ ਸੀ, ਕਹਿੰਦਾ ਚੱਲ ਮੈਂ ਤੁਹਾਨੂੰ ਫੋਨ ਕਰ ਲੈਂਦਾ। ਆ ਨਾ ਵੀਰੇ, ਇਹ ਤਾਂ ਆਪਣੀ ਜ਼ਿੰਮੇਵਾਰੀ ਆ, ਹਨਾ। ਤੇ ਹੁਣ ਇੱਥੋਂ ਇਹਨਾਂ ਨੇ ਦੱਸਿਆ, ਕਹਿੰਦੇ ਜੀ ਇੱਥੇ ਇੱਕ ਦੁਕਾਨ ਤੇ ਤੇਲ ਸੀਗਾ, ਉਹ ਤੇ ਫੋਨ ਕੀਤਾ, ਤੇਲ ਉੱਥੇ ਵੀ ਹੈ ਨਹੀਂ, ਕਹਿੰਦੇ ਕੱਲ੍ਹ ਦਾ ਹੀ ਮੁੱਕਿਆ ਪਿਆ ਉਹਨਾਂ ਕੋਲੇ ਵੀ। ਦੁਕਾਨ ਤੋਂ ਆਪਾਂ ਪਹਿਲਾਂ ਪਤਾ ਨਹੀਂ ਸੀ ਕੀਤਾ, ਕਿਉਂਕਿ ਆਪਾਂ ਨੂੰ ਉਮੀਦ ਸੀ, ਆਸ ਸੀ ਵੀ ਪੰਪ ਤੋਂ ਤੇਲ ਆ ਜਾਊ। ਕਹਿੰਦੇ ਮੇਰੀ ਗੱਡੀ 'ਚ ਵੀ ਤੇਲ ਬਸ ਮਾੜਾ ਮੋਟਾ ਜਿਹਾ ਬਚਾ ਸੀ, ਪੰਪ ਤੱਕ ਮਸਾਂ ਜਾਊ ਗੱਡੀ ਮੇਰੀ ਵੀ। ਪੈਟਰੋਲ ਕਹਿੰਦੇ ਵਾਕਈ ਦੇ ਵਿੱਚ ਬਾਈ ਇੱਥੇ ਹੈ ਨਹੀਂ, 2-3 ਦਿਨ ਹੋ ਗਏ।
ਖੈਰ, ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ ਜੀ, ਤੇ ਇਹ ਸਫ਼ਰਾਂ ਦਾ ਇੱਕ ਆਮ ਜਿਹੀ ਗੱਲ ਆ, ਕੋਈ ਵੱਡੀ ਗੱਲ ਇਹਦੇ ਵਿੱਚ ਹੈ ਨਹੀਂ ਵੀ ਇੱਥੇ ਪੈਟਰੋਲ ਨਾ ਹੋਣਾ, ਕਿਉਂਕਿ ਇੱਧਰਲੇ ਪਾਸੇ ਜੇ ਆਪਾਂ ਦੇਖਦੇ ਹਾਂ ਹੁਣ ਨਾ, ਇੱਧਰੋਂ 150 ਕਿਲੋਮੀਟਰ ਤੋਂ ਲੈ ਕੇ ਆਹ ਪੰਪ ਆਉਂਦਾ ਗਾ, ਫਿਰ ਇਹ ਤੋਂ ਗਾਹਾਂ ਆਪਾਂ 150 ਕਿਲੋਮੀਟਰ ਵਾਂਗੂ, 200 ਵਾਂਗੂ ਟਰੈਵਲ ਕਰਕੇ ਆਉਂਦੇ ਹਾਂ, ਵਾਪਸ ਉਹੀ ਰੂਟ ਆਉਂਦੇ ਆਂਗੇ, ਤੇ ਫਿਰ ਜਾ ਕੇ ਕਿਤੇ ਆਪਾਂ ਨੂੰ ਦੁਬਾਰੇ ਇੱਥੇ ਪੰਪ ਮਿਲਦਾ। ਪਰ ਇਹ ਪੰਪ ਤੇ ਨਾ ਤੇਲ ਹੋਵੇ ਤਾਂ ਤੁਹਾਨੂੰ ਅੱਗੇ ਪੰਪ ਤੇਲ ਕਰੂ ਦੇ ਵਿੱਚ ਮਿਲਦਾ ਗਾ। ਹੁਣ ਆਪਾਂ ਕਰੂ ਵਾਲੇ ਪਾਸੇ ਨੂੰ ਕੂਚ ਕਰਦੇ ਆਂਗੇ, ਪਰ ਦੇਖਦੇ ਹਾਂ ਤਨਵੀਰ ਵਾਲੇ ਤੇ ਬਾਹਲੇ ਘੱਟ ਆ ਪੈਟਰੋਲ। ਆ ਤਾਂ ਕੱਢ ਜੂਗਾ ਹਜੇ ਚੋਬਰ ਤਾਂ 100 ਕਿਲੋਮੀਟਰ ਉੱਤੇ ਕੱਢ ਜੂ। ਹਾਂ, ਲਾਸਟ ਡੰਡੇ ਦੇ ਵਿੱਚ ਇਹ 70 ਕਿਲੋਮੀਟਰ ਕੱਢਦਾ, ਹਜੇ ਇੱਕ ਡੰਡਾ ਹੋਰ ਪਿਆ, ਇਹਦੇ ਵਿੱਚ ਵੀ 50 ਕੱਢ ਜੂ। ਕੱਲ੍ਹ ਪਿੱਛੇ ਇਹ ਡੰਡਾ ਡਿੱਗ ਗਿਆ ਸੀ ਤੇ ਇਹ ਕੱਢ ਜੂਗਾ 100 ਤਾਂ ਆਰਾਮ ਦੇ ਨਾਲ, ਵੀ 2 ਲੀਟਰ ਇਹਨੂੰ ਹੋਰ ਚਾਹੀਦਾ ਗਾ ਕਰੂ ਤੱਕ ਪਹੁੰਚਣ ਦੇ ਲਈ। ਤੇ ਬਾਕੀ ਦੇਖਦੇ ਹਾਂ ਜੀ ਹੁਣ ਅੱਗੇ ਮਾਹੇ ਦੇ ਵਿੱਚ ਆਪਾਂ ਨੂੰ ਪੈਟਰੋਲ ਮਿਲਣਾ ਖੁੱਲ੍ਹਾ ਇੱਥੇ, ਕਿਉਂਕਿ ਇੱਕ ਤਾਂ ਕਹਿੰਦੇ SDM ਸਾਹਿਬ ਨੇ ਸਖਤਾਈ ਬਾਹਲੀ ਕਰ ਰੱਖਿਆ ਵੀ ਬਲੈਕ ਮਾਰਕੀਟ ਤੇ ਕੰਟਰੋਲ ਕੀਤਾ ਜਾਵੇ ਨਿਓਮਾ ਦੇ ਵਿੱਚ। ਪਰ ਮੁੱਦਾ ਇਹ ਆ ਵੀ ਉਹੀ ਬਲੈਕ ਮਾਰਕੀਟ ਫਿਰ ਆਸੇ-ਪਾਸੇ ਹੋਈ ਜਾਂਦੀ ਹੈ। ਜਿਵੇਂ ਹਾਨਲੇ ਦੇ ਵਿੱਚ ਸੀਗਾ, ਹਾਨਲੇ ਦੇ ਵਿੱਚ ਪੂਰੇ ਦਾ ਪੂਰਾ ਸਟੋਰ ਭਰ ਕੇ ਬੈਠੀ ਸੀ ਬੀਬੀ ਉਹ, ਤੇ ਜਿਵੇਂ ਆਪਣੇ ਢੋ ਹੁੰਦੇ ਆਗੇ ਵੀ ਆਪਾਂ ਤਾਂ ਉਹਨਾਂ ਦਾ ਵਾਹਣ ਵਾਹਣ ਨੂੰ ਨਹੀਂ ਤੇਲ ਲੈ ਕੇ ਆਉਂਦੇ, ਜਿੰਨਾ ਉਹਨਾਂ ਨੇ ਉੱਥੇ ਬਾਈਕਰਾਂ ਵਾਸਤੇ ਸਟੋਰ ਕਰਕੇ ਰੱਖਿਆ ਹੋਇਆ ਸੀ। ਖੈਰ ਚਲੋ ਕੋਈ ਗੱਲ ਨਹੀਂ ਜੀ, ਹਰੇਕ ਦੀ ਆਪਦੀ ਦੁਕਾਨਦਾਰੀ ਆ ਨਾ, ਆਪਾਂ ਇਹਦੇ ਵਿੱਚ ਕਹਿ ਨਹੀਂ ਸਕਦੇ ਕੁਛ। ਤੇ ਮਾਹੇ ਪਹੁੰਚ ਗਏ ਜੀ। ਮਾਹੇ ਪਹੁੰਚ ਕੇ ਹੁਣ ਮੁੱਦਾ ਇਹ ਹੋ ਗਿਆ, ਪੈਟਰੋਲ ਇੱਥੇ ਵੀ ਹੈ ਨਹੀਂਗਾ। ਇਹ ਹੁਣ ਇੱਥੋਂ ਜਿਹੜੀ ਸੜਕ ਹੈਗੀ, ਇਹ ਸਿੱਧੀ ਲੇਹ ਨੂੰ ਨਿਕਲ ਜਾਂਦੀ ਹੈ। ਲੇਹ ਇੱਥੋਂ 175 ਰਹਿ ਗਿਆ ਤੇ ਇੱਧਰਲੀ ਜਿਹੜੀ ਉਹ ਨਿਕਲ ਜੂਗੀ ਚੁਸ਼ੁਲ ਨੂੰ। ਚੁਸ਼ੁਲ ਹੋ ਕੇ ਇਹ ਅੱਗੇ ਚੱਲ ਜਾਂਦੀ ਹੈਗੀ ਪੁੱਗਾ, ਅੱਗੇ ਇਹ ਚੱਲ ਜਾਂਦੀ ਹੈਗੀ ਆਪਣੀ ਉਹ ਪੈਂਗੋਂਗ ਲੇਕ ਵੱਲ। ਰਾਹ ਦੇ ਵਿੱਚ ਸੀਨਿਕ ਵਿਊ ਨੇ, ਰੋਡ ਇਹ ਬਹੁਤ ਸੋਹਣਾ ਗਾ, ਸਿਲਕ ਰੋਡ ਕਿਹਾ ਜਾਂਦਾ ਇਹਨੂੰ, ਪੁਰਾਣੇ ਟਾਈਮਾਂ ਦਾ ਰੋਡ ਬਣਿਆ ਹੋਇਆ ਤੇ ਪਰ ਇਹਦੀ ਰੋਡ ਦੀ ਖੂਬਸੂਰਤੀ ਹੈ ਜਿਹੜੀ ਉਹ ਦੇਖਣ ਵਾਲੀ ਹੈ। ਜੇ ਤੁਸੀਂ ਦੇਖਣੀ ਹੈਗੀ ਤਾਂ ਆਪਣਾ ਪੁਰਾਣਾ ਵਲੌਗ ਦੇਖ ਲਿਓ, ਕਿਉਂਕਿ ਹਜੇ ਆਪਾਂ ਨੂੰ ਪਤਾ ਨਹੀਂ ਵੀ ਹੁਣ ਆਪਾਂ ਇਹ ਰੂਟ ਦੁਬਾਰੇ ਕਰਨਾ ਇਸ ਵਾਰੀ ਕਿ ਨਾ ਕਰਨਾ, ਉਹਦਾ ਹਜੇ ਕੋਈ ਬਾਈ ਧਾਈ ਹੈ ਨਹੀਂਗੀ। ਤੇ ਪਰ ਇਹ ਰੂਟ ਬਹੁਤ ਸੋਹਣਾ ਗਾ। ਇੱਧਰ ਯਾਜਾ ਤਸੋ ਆਜੂ ਇੱਕ ਤਾਂ ਲੇਕ ਰਾਹ ਦੇ ਵਿੱਚ, ਚੁਸ਼ੁਲ ਪੈਂਦਾ ਗਾ, ਤੇ ਬਾਕੀ ਫਿਰ ਅੱਗੇ ਚੱਲ ਕੇ ਪੈਂਗੋਂਗ ਵਾਲੇ ਜਿਹੜੇ ਮੈਨ ਮਿਰਮਿਕ ਉਹ ਪਿੰਡ ਆ ਜਾਂਦੇ ਆ ਚਾਰ ਪੰਜ, ਉਹ ਪੈਣਗੇ। ਹੁਣ ਇੱਥੋਂ ਚੱਲਦੇ ਆ ਅੱਗੇ, ਤੇਲ ਸਾਨੂੰ ਅੱਗੇ ਚੱਲ ਕੇ Chumathang 'ਚ ਹੀ ਮਿਲੂਗਾ। ਹੁਣ ਕਿੰਨਾ ਕੁ? Hello, hello, hello. Chumathang ਪਹੁੰਚ ਗਏ ਆਪਾਂ ਤੇ Chumathang ਜਿਹੜਾ ਸਭ ਤੋਂ ਪਹਿਲਾਂ ਨਜ਼ਾਰਾ ਉਹ ਆ ਪੁਲ ਦਾ। ਪੁਲ ਬਹੁਤ ਸੋਹਣਾ ਬਣਿਆ ਹੋਇਆ, ਇਹ ਆਪ ਹੀ ਲੱਕੜਾਂ ਜਿਹੀਆਂ ਦੇ ਨਾਲ ਖੜਾਇਆ ਹੋਇਆ ਪੁਲ ਆ, ਦਰਖਤਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਜੇ। ਖੈਰ ਕੋਈ ਹੁਣ ਮੇਰੇ ਖਿਆਲ ਨਾਲ ਤੇ ਕੋਈ ਲੰਘਦਾ ਲੁੰਘਦਾ ਤਾਂ ਨਹੀਂ ਹੋਣਾ, ਕਿਉਂਕਿ ਥੋੜਾ ਰਿਸਕੀ ਆ। ਥੱਲੇ ਦਰਖਤ ਆ, ਉੱਤੇ ਹੱਥ ਨਾਲ ਫੱਟੀਆਂ ਲਾਈਆਂ ਹੋਈਆਂ ਤੇ ਰਾਹ ਦੇ ਵਿੱਚ ਜਿਵੇਂ ਪਿੱਲਰ ਹੁੰਦੇ ਆ ਨਾ ਆਪਣੇ, ਕੰਕਰੀਟ ਭਰ ਲੈਂਦੇ ਆ, ਐ ਇਹਨਾਂ ਨੇ ਇਹ ਪੱਥਰ ਚਿਣ ਕੇ ਰੱਖੇ ਹੋਏ ਆ। ਪਾਣੀ ਦਾ ਵਹਾਅ ਬਹੁਤ ਤੇਜ਼ ਆ ਤੇ ਉੱਤੇ ਲੱਗੇ ਆ ਬੋਧੀ ਮੰਤਰ, ਸੋਹਣੇ ਲੱਗਦੇ ਆ। ਕਰਦੇ ਕਰਾਉਂਦੇ ਤੇ ਰਿਸਕ ਲੈ ਕੇ ਆਖਰਕਾਰ ਆਪਾਂ Chumathang ਪਹੁੰਚ ਗਏ। ਰਾਹ ਦੇ ਵਿੱਚ ਸਾਨੂੰ ਵੱਡਾ ਡਰ ਸੀਗਾ ਵੀ ਕਿਤੇ ਮੋਟਰਸਾਈਕਲ ਤੋਂ ਤੇਲ ਨਾ ਮੁੱਕ ਜੇ, ਨਹੀਂ ਫਿਰ ਦੂਜੇ ਦੀ ਟੈਂਕੀ ਚੋਂ ਕੱਢਣਾ ਪੈਂਦਾ, ਪਰਲੀ ਟੈਂਕੀ 'ਚ ਪਾਉਣਾ ਪੈਂਦਾ, ਜਾਂ ਫਿਰ ਇਹਨੂੰ ਪੈਰ ਲਾ ਕੇ ਧੱਕਾ ਲਾਉਣਾ ਪੈਂਦਾ, ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ।
ਤੇ ਫਿਲਹਾਲ ਆਪਾਂ Chumathang ਪਹੁੰਚ ਗਏ। ਇੱਥੇ ਹੁਣ ਜਿਹੜੀ ਸਭ ਤੋਂ ਪਹਿਲੀ ਜਗ੍ਹਾ ਇਹ ਬਣੀ ਹੋਈ ਆ ਜਿੱਥੇ ਧਰਤੀ ਚੋਂ ਗਰਮ ਪਾਣੀ ਨਿਕਲਦਾ। ਹੁਣ ਉਹ ਦੇਖਦੇ ਹਾਂ ਤੇ ਫਿਰ ਇਹ ਤੋਂ ਬਾਅਦ ਇੱਥੇ ਪੈਟਰੋਲ ਦਾ ਪਤਾ ਕਰਦੇ ਹਾਂ। ਦੋਨੇ ਕੰਮ ਇੱਥੇ ਕਰਨ ਵਾਲੇ ਹੈਗੇ ਤੇ ਇਹ ਤੋਂ ਬਾਅਦ ਫਿਰ ਅੱਗੇ ਦੀਆਂ ਜਿਹੜੀਆਂ ਮੰਜ਼ਿਲਾਂ ਨੇ ਉਹਨਾਂ ਨੂੰ ਤੈਅ ਕਰਦੇ ਹਾਂ। ਮੋਟਰਸਾਈਕਲ ਲਾਤੇ ਜੀ ਆਪਾਂ ਇੱਥੇ ਪਾਰਕਿੰਗ 'ਚ। ਇੱਧਰ ਇਹ ਕੋਈ ਗਰੁੱਪ ਆਇਆ ਹੋਇਆ ਸੀ, ਕਿਉਂਕਿ ਲਦਾਖ ਦੇ ਵਿੱਚ ਕੀ ਚੱਲਦਾ ਨਾ, ਜੇ ਤੁਸੀਂ ਗਰੁੱਪ ਲੈਣਾ ਤਾਂ ਤੁਹਾਨੂੰ ਪੂਰਾ ਪੈਕੇਜ ਮਿਲ ਜਾਂਦਾ ਹੈਗਾ ਤੇ ਫਿਰ ਇੱਕ ਜਣਾ ਸਾਰਾ ਤੁਹਾਨੂੰ ਮਾਰਸ਼ਲ ਕਹਿ ਦਿੰਦੇ ਹੈਗੇ ਤੇ ਉਹ ਬੰਦਾ ਮੂਹਰੇ ਲੱਗ ਕੇ ਤੁਹਾਨੂੰ ਦੱਸੂ ਬਾਈ ਤੁਸੀਂ ਕਿਹੜੇ ਪਾਸੇ ਜਾਣਾ, ਕਿਵੇਂ ਜਾਣਾ, ਮੂਹਰੋਂ ਸਾਰਾ ਗਾਈਡ ਕਰਦਾ। ਤੇ ਨਾਲ ਇੱਕ ਚੱਲਦੀ ਹੈ ਬੈਕਅਪ ਵੈਨ, ਗੱਡੀ ਚੱਲਦੀ ਹੈਗੀ ਵੀ ਜੇ ਕੋਈ ਦਿੱਕਤ ਆਉਂਦੀ ਹੈਗੀ ਤਾਂ ਉਹ ਗੱਡੀ ਵਾਲਾ ਫਿਰ ਮਕੈਨਿਕ ਵਗੈਰਾ ਸਾਰਾ ਕੁਝ ਨਾਲ ਹੁੰਦਾ, ਉਹ ਆਪੇ ਦੇਖਦਾ। ਇਹਨਾਂ ਦੇ ਰੇਟ ਖਾਸੇ ਹੁੰਦੇ ਅਗਰ, ਜਾਂ ਫਿਰ ਤੁਸੀਂ ਰੈਂਟਲ ਬਾਈਕ ਲੈ ਕੇ ਆਪ ਘੁੰਮ ਲਓ, ਉਹ ਵੀ ਸਭ ਤੋਂ ਬੈਸਟ ਹੈ ਜੇ ਵੱਡਾ ਨਹੀਂ ਹੈਗਾ। ਊਂ ਤਾਂ ਹੁਣ ਸਪਲੈਂਡਰ ਕੋਈ ਜਾਣਾ ਵੀ ਔਖਾ ਨਹੀਂ ਹੈ ਨਾ, ਆਹ ਰੋਡ ਤੇ ਮੈਂ ਕਹਿੰਦਾ ਸਪਲੈਂਡਰ ਵੀ ਆਠੇ ਪਾਉਂਦਾ ਜਾਵੇ, ਨਾਲੇ ਲੰਘੇ ਬਾਹਲਾ ਸੌਖਾ, ਹਲਕੀ ਬਾਈਕ ਉਹੀ ਆ ਵੀ ਹੁਣ ਇਹ ਤੇ ਹੁਣ ਉਹ ਆਫ ਰੋਡ ਨਹੀਂ ਰਹੇ। ਉਹ ਕਿਹੜਾ ਗਾਣਾ ਸੀ, ਉਹ ਦਿਨ ਗਏ ਹਨਾ, ਉਹ ਰਾਤੇ ਪਤਾ ਨਹੀਂ ਐ ਜੇ ਗਾਣਾ ਨਹੀਂ ਸੀ ਇੱਕ ਹਿੰਦੀ, ਉਹ ਹਿਸਾਬ ਹੋ ਗਿਆ ਨਾ ਤਾਂ ਹੁਣ ਇੱਥੇ ਉਹ ਆਫ ਰੋਡ ਬਚੇ ਹੈਗੇ ਤੇ ਲਦਾਖ ਦੇ ਵਿੱਚ ਵੀ ਹੁਣ ਤਾਂ ਲਦਾਖ ਲੱਭਣ ਵਾਲਾ ਕੰਮ ਹੋਇਆ ਪਿਆ ਹੈਗਾ। ਲੱਗਦਾ ਹੁਣ ਆਪਾਂ ਨੂੰ ਕੋਈ ਨਵਾਂ ਲਦਾਖ ਲੱਭਣਾ ਪਊ ਹਨਾ, ਅੱਗੇ ਲੱਭਾਂਗੇ ਤੇ ਤੁਹਾਨੂੰ ਦਿਖਾਵਾਂਗੇ ਫਿਰ ਆਪਾਂ। ਇਧਰਲੇ ਪਾਸੇ ਆ ਜਿਹੜਾ ਹੌਟ ਸਪਰਿੰਗ ਦਾ ਸਾਰਾ ਝਾਕਾ ਤੇ ਆਹ ਪਾਣੀ ਦੇਖੋ ਮੱਚ ਮੱਚ ਕੇ ਥੱਲੋਂ ਲਾਲ ਹੋ ਰੱਖਿਆ, ਧਰਤੀ ਦੇ ਵਿੱਚੋਂ ਪਾਣੀ ਫੁੱਟੀ ਜਾਂਦਾ ਰਹਿੰਦਾ ਗਰਮ ਗਰਮ। ਤੇ ਜੇ ਆਹ ਸੀ ਅਸਲੀ ਤਾਂ ਉਹ ਉਧਰ ਤਾਂ ਘੱਟ ਹੈਗਾ ਤੇ ਆਹ ਮਾਰਦਾ ਇਧਰੋਂ ਬੁਲਬੁਲੇ ਪੂਰੇ ਉਬਾਲੇ ਮਾਰਦਾ। ਸਾਰਿਆਂ ਨੇ ਨਾ ਇੱਥੋਂ ਪਾਈਪਾਂ ਪਾ ਰੱਖੀਆਂ ਨੇ ਪੱਕੀਆਂ ਤੇ ਬਾਥਰੂਮ ਬਣਾ ਰੱਖਿਆ, ਹੌਟ ਸਪਰਿੰਗ ਬਾਥ ਉਹ ਉਧਰ ਵੀ ਆ ਤੇ ਆ ਵੀ ਜਿਹੜਾ ਪਿਛਲੇ ਪਾਸੇ ਹੈਗਾ ਇਹ ਵੀ ਬਣਿਆ ਹੋਇਆ। ਐਂ ਧਰਤੀ ਚੋਂ ਬਸ ਚੱਤੋ ਪੈਰ 12 ਮਹੀਨੇ 30 ਦਿਨ ਗਰਮ ਪਾਣੀ ਨਿਕਲਦਾ ਹੀ ਰਹਿੰਦਾ ਗਾ। ਉਬਾਲੇ ਤਾਂ ਦੇਖੋ ਮਾਰਦਾ, ਧਰਤੀ ਵੀ ਆਸੇ-ਪਾਸੇ ਸਾਰੀ ਹੋਰ ਹੀ ਕਰ ਰੱਖਿਆ, ਸਮੈਲੀ ਜਿਹਾ ਨਹੀਂ ਹੁੰਦਾ ਜਿਵੇਂ ਵੀ ਬਾਹਲਾ ਜਦੋਂ ਜ਼ਿਆਦਾ ਪਾਣੀ ਉਬਲੀ ਜਾਵੇ, ਕੜ੍ਹੀ ਜਾਵੇ, ਕੜ੍ਹੀ ਜਾਵੇ, ਉਵੇਂ ਹੋ ਰੱਖਿਆ ਗਾ। ਇੱਥੇ ਸਲਫਰ ਹੈਗਾ ਧਰਤੀ ਦੇ ਵਿੱਚ, ਉਹਦੇ ਕਰਕੇ ਪਾਣੀ ਨਿਕਲਦਾ ਇਹ। ਤੇ ਖਾਸੀ ਮਸ਼ਹੂਰ ਜਗ੍ਹਾ ਇਹ ਵੀ ਲਦਾਖ ਦੇ ਵਿੱਚ। ਇੱਧਰਲੇ ਪਾਸੇ ਨੂੰ ਇੱਧਰ ਵੀ ਆ ਇਹ ਇੱਕ ਵੱਡਾ ਜਿਹੜਾ ਇਹਦਾ ਐਂਕਲ ਸੋਰਸ ਪਾਣੀ ਦਾ ਗਰਮ ਦਾ, ਤੇ ਫਿਰ ਉਹ ਉੱਥੋਂ ਬਸ ਇਹ ਨਦੀ ਦੇ ਵਿੱਚ ਹੀ ਆਈ ਜਾਂਦਾ ਤੇ ਨਦੀ ਦੇ ਵਿੱਚ ਵੀ ਉਬਾਲੇ ਮਾਰੀ ਜਾਂਦਾ ਜਾ ਕੇ। ਗਰਮ ਇੰਨਾ ਕੁ ਵੀ ਥਾਂ ਥਾਂ ਤੋਂ ਪਾਣੀ ਨਿਕਲਦਾ ਇੱਥੇ ਗਰਮ। ਆਹ ਉਹ ਦੇਖੋ, ਕੋਈ ਬਰਫ਼ ਬੁਰਫ ਦੀ ਪਰਵਾਹ ਨਹੀਂ ਇਹਨੂੰ, ਐਂ ਚੱਲੀ ਜਾਂਦਾ ਰਹਿੰਦਾ ਕੰਮ। ਚਲੋ ਉਹ ਉੱਧਰਲੇ ਪਾਸੇ ਇੱਕ ਬਣਿਆ ਹੋਇਆ, ਉਹ ਉਸ ਪੁਲ ਨੂੰ ਕ੍ਰਾਸ ਕਰਕੇ ਪਰਾਂ ਨੂੰ ਚੱਲੀ ਗਏ। ਫਰਾਟੇਦਾਰ ਚਸ਼ਮਾ ਜਿਹੜਾ ਉਹ ਇੱਧਰਲੇ ਪਾਸੇ ਆ, ਜਿਹੜਾ ਧਰਤੀ ਚੋਂ ਫੁੱਟਦਾ, ਜਿਵੇਂ ਪੂਰੀ ਗੈਸ ਨਹੀਂ ਬਣੀ ਪਈ ਹੁੰਦੀ ਕਿਸੇ ਚੀਜ਼ 'ਚ, ਉਵੇਂ ਫੁਰ ਫੁਰ ਕਰੀ ਜਾਂਦਾ, ਸੱਪ ਵਾਂਗੂ ਫੁਕਾਰੇ ਮਾਰ ਰਿਹਾ ਪੂਰਾ ਪਾਣੀ। ਇੱਥੋਂ ਲਗਾਤਾਰ ਨਿਕਲੀ ਜਾਂਦਾ ਹੈਗਾ ਤੇ ਸਾਰੇ ਜਿਹੜੇ ਪੱਥਰਾਂ ਦਾ ਰੰਗ ਆ ਐਂ ਜਿਹਾ ਕਰ ਰੱਖਿਆ ਇਹਨੇ। ਇੱਧਰ ਇਹ ਦੋ ਨੇ, ਖੈਰ ਖਾਸੇ ਆ ਗਏ, ਉਹ ਪਰਾਂ ਜਾ ਕੇ ਵੀ ਆ ਗਏ, ਉਧਰ ਵੀ ਆ ਗਏ ਤੇ ਅੱਡ ਅੱਡ ਥਾਵਾਂ ਤੇ ਬਣੇ ਹੋਏ ਹੈਗੇ। ਪੱਥਰ ਆ ਜਿਹੜੇ ਸਾਰੇ ਉਹ ਚਿੱਟੇ ਚਿੱਟੇ ਕਰ ਰੱਖੇ ਹੈਗੇ ਨੇ। ਐਂ ਆ।
ਲੈ ਬਾਈ ਹੋਰੇ ਉੱਤੋਂ ਲਾਹੀ ਜਾਂਦੇ ਆ। ये क्या है सर? सल्फर है जो इसके में निकलता है, इससे क्या होता है?
इससे मालिश करते हैं तेल में डालकर।
अच्छा, वो घुटनों वगैरह से?
हाँ।
ठीक है, दवाई बनती है। ठीक है भाई। गर्म है यार, ਇੱਥੇ ਤੱਕ गर्म लग रहा है।
कुदरती दवाई है, खुदा का कुछ करिश्मा है।
ठीक है।
हम लोगों को पता नहीं है, है ना?
बिल्कुल नहीं। पिछले साल मुझे यहाँ पे एक ओल्ड लेडी मिले थे, वो बोले कि मैं हफ्ता इधर रहने आई हूँ, घुटनों में प्रॉब्लम होगी। बोले कि मैं डेली नहाती हूँ, वो सही हो जाता है। है ना, है इसमें।
ये इसको ताता पानी बोलते हैं।
ताता पानी, हाँ।
इसको कुदरती है, खुदा का कुछ हिसाब किताब।
ठीक है।
मगर जहाँ भी ये है वहाँ पर इसको फैसिलिटी नहीं है।
हाँ।
लेकिन इसको होना चाहिए ज़रा सफाई सुफाई।
बिल्कुल।
अच्छा। क्योंकि हम लोगों को कदर नहीं इस चीज़ की।
वही है, हमें दवाई लेने में चले जाते हैं।
हमारे किश्तवाड़ में बॉर्डर में भी है।
ठीक है।
आपका पंजाब में?
हाँ, किश्तवाड़ पर जो ताता पानी बोलते थे, उतना जगह का नाम ही है। इस बार मुझे जाना था, वो रोड बंद हो गया।
वो पानी बहुत अच्छा है वहाँ।
अच्छा।
कोई भी ना हो।
हाँ, उस तो जगह का नाम ही ताता पानी है। ठीक है, ठीक है, ठीक है।
हम डोडा रहते हैं।
ठीक है, ठीक है भाई। अच्छा, आप वहाँ से किश्तवाड़ से हो? ਠੀਕ ਹੈ ਜੀ ਸਰ। ਤੇ ਐਂ ਬਾਈ ਵਰਗੇ ਨੇ ਇਹ ਸਾਰਾ ਜਿਹੜਾ ਸਲਫਰ ਉੱਤੋਂ ਲਾਹ ਕੇ ਸੀਸੀ ਚ ਪਾ ਲਿਆ, ਤੇ ਇਹ ਤੇ ਫਿਰ इससे डायरेक्टली मालिश हो जाती है या फिर कुछ और?
ये है ना ये।
हाँ, ये वाला।
अगर किसी को बुजुर्ग है कोई, उसको घुटनों में दर्द है, ये डालना तेल में।
हाँ। ठीक है।
तो डालो तेल में।
हाँ।
देसी सरसों तेल।
हाँ।
वो गर्म करके फिर इसको चलाओ बस।
हो जाएगा। अच्छा, ठीक है।
मालिश करो दाब के, सुबह चलेगा वो टान।
अच्छा, ठीक है।
मैं पार्सल दिया था, मैंने एक बकरवाल को दिया था बेचारे को, मैंने आजमाया, मैंने बोला क्या होगा।
अच्छा, पहले देखा है।
वो घोड़े पर चलता था।
अच्छा।
ये उसको मैंने तो दूसरे साल वो फिर आया, बोला फिर दे दो वो दवाई। मैंने बोला अब कहाँ लाऊं? उसी के लिए मैंने चलाया है।
अच्छा, ये उसी के लिए तैयार कर रहे हो?
भला हो जाए।
ਠੀਕ ਹੈ, ਠੀਕ ਹੈ, ਠੀਕ ਹੈ, ਇਹ ਵੀ ਹੈ ਸਰ। ਤੇ ਕੀ ਸ਼ੁਕਰੀਆ ਜੀ। ਤੇ ਐਂ ਆ ਗੱਲ, ਖੈਰ ਪਿਛਲੀ ਵਾਰ ਕੀ ਸੀ ਨਾ, ਇੱਥੇ ਇੱਕ ਬਜ਼ੁਰਗ ਮਾਤਾ ਟੱਕਰੇ ਸੀ ਆਪਾਂ ਨੂੰ, ਉਹ ਇੱਥੋਂ ਦੇ ਲਦਾਖ ਦੇ ਹੀ ਸੀਗੇ, ਕਿਉਂਕਿ ਇਹ ਪਾਣੀ ਨਾ ਕਈ ਜਗ੍ਹਾ ਨਿਕਲਦਾ ਹੈਗਾ, ਜਿਵੇਂ ਡੈਮ ਚੌਕ ਜਾਏਂਗੇ ਤਾਂ ਤੁਸੀਂ ਡੈਮ ਚੌਕ 'ਚ ਵੀ ਨਿਕਲਦਾ ਇਹ। ਖੈਰ ਇਸ ਵਾਰੀ ਆਪਾਂ ਡੈਮ ਚੌਕ ਗਏ ਨਹੀਂ। ਇੱਥੇ ਨਿਕਲਦਾ ਗਾ ਜਾਂ ਪੁੱਗਾ ਵੈਲੀ 'ਚ ਨਿਕਲਦਾ, ਹੋਰ ਬਹੁਤ ਸਾਰੀਆਂ ਥਾਵਾਂ ਨੇ। ਸਪੀਤੀ ਵਾਲੇ ਪਾਸੇ ਵੀ ਹੈ ਜਿਹੜੇ ਹੌਟ ਬਾਥ ਟੱਬ ਬਣੇ ਹੋਏ ਹੈਗੇ, ਜਿਵੇਂ ਪੂਰੇ ਦਾ ਪੂਰਾ ਉਹ ਨਹੀਂ ਹੁੰਦਾ, ਆਪਾਂ ਕੀ ਕਹਿੰਦੇ ਬਈ ਉਹਨੂੰ, ਤਲਾਅ ਜਿਹੜਾ ਸਵਿਮਿੰਗ ਪੂਲ, ਪੂਲ ਵਾਂਗੂ ਬਣੇ ਹੋਏ ਹੈਗੇ। ਉਹਦੇ ਵਿੱਚ ਫਿਰ ਉਹ ਗਰਮ ਪਾਣੀ ਕਰਕੇ ਥੋੜ੍ਹਾ ਜਿਹਾ ਵਿੱਚ ਠੰਡਾ ਮਿਕਸ ਕਰ ਦਿੰਦੇ ਆ। ਤੇ ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਸੀ ਵੀ ਜਿੰਨੀਆਂ ਵੀ ਬਿਮਾਰੀਆਂ ਸਰੀਰ ਦੀਆਂ ਨਾ, ਭਾਵੇਂ ਉਹ ਸਕਿਨ ਦਾ ਰੋਗ ਹੋ ਗਿਆ ਜਾਂ ਗਿੱਟੇ ਗੋਡੇ ਦੁਖਣ ਦਾ ਹੋ ਗਿਆ, ਉਹ ਸਾਰਾ ਕੁਝ ਇਹ ਪਾਣੀ ਦੂਰ ਕਰ ਦਿੰਦਾ। ਖੈਰ ਕੁਦਰਤ ਆ, ਕੁਦਰਤ ਨੇ ਹਰੇਕ ਚੀਜ਼ ਦਾ ਉਪਾਅ ਲੱਭ ਰੱਖਿਆ ਗਾ ਤੇ ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ। ਇਹ ਬਾਈ ਹੋਰਾਂ ਦੇ ਦੱਸਣ ਦੀ ਗੱਲ ਆ ਵੀ ਉੱਤੋਂ ਉਹ ਸਾਰਾ ਜਿਹੜਾ ਸਲਫਰ ਹੈਗਾ ਜਾਂ ਫਿਰ ਸਲਫਰ ਹੀ ਹੋਣਾ ਇਹ, ਪਤਾ ਨਹੀਂ ਜਿਹੜੀ ਵੀ ਚੀਜ਼ ਆ ਵੀ ਉਹ ਗਰਮ ਪਾਣੀ ਅਲੱਗ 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 ਪੱਥਰ ਤੇ ਜੰਮ ਜਾਂਦਾ। ਇਹ ਉੱਤੋਂ ਚਿੱਟਾ ਚਿੱਟਾ ਉਹ ਸਾਰਾ ਲਾਹ ਲੈਂਦੇ ਹੈਗੇ ਤੇ ਫੇਰ ਕਹਿੰਦੇ ਸਰੋਂ ਦੇ ਤੇਲ 'ਚ ਪਾਈਦਾ ਤੇ ਗੋਡਿਆਂ ਤੇ ਮਾਲਿਸ਼ ਤੇ ਬਿਮਾਰੀ ਹੋ ਗਈ, ਹੋ ਗਈ। ਐਂ ਦਾ ਸਾਰਾ ਹਿਸਾਬ ਕਿਤਾਬ ਆ। ਜਗ੍ਹਾ ਜਗ੍ਹਾ ਤੇ ਇੱਥੇ ਤਾਂ ਹੀ ਬਣੇ ਹੋਏ ਆ ਹੌਟ ਬਾਥ ਐਂਡ ਕੈਫੇ। ਇੱਧਰ ਵੀ ਆ, ਹੋ ਉੱਧਰ ਜਿੱਥੇ ਤੱਕ ਜਾਏਂਗੇ ਉਹ ਸਾਰਿਆਂ ਨੇ ਪਾਈਪ ਲਾਈਨਾਂ ਪਾ ਰੱਖੀਆਂ ਇੱਥੇ ਗਰਮ ਪਾਣੀ ਦੇ ਵਿੱਚ ਵੀ, ਤਾਂ ਕਿ ਤੁਸੀਂ ਇਸ ਗਰਮ ਪਾਣੀ ਦੇ ਵਿੱਚ ਨਹਾਵੋ ਤੇ ਆਪਦੇ ਭਾਈ ਰੋਗ ਦੂਰ ਕਰਕੇ ਜਾਓ। ਇਹ ਗੱਲਬਾਤ ਹੈ ਸਾਰੀ। ਲਓ ਜੀ, ਇਹੀ ਸੀਗਾ ਸਾਰਾ ਜਿਹੜਾ ਇੱਧਰਲੇ ਪਾਸੇ ਤਸ਼ਮੇ ਆ ਗਰਮ ਪਾਣੀ ਦੇ ਜਿੰਨੇ ਵੀ ਹੈਗੇ, ਤੇ ਦੂਰੋਂ ਦੂਰੋਂ ਲੋਕ ਜਿਹੜਾ ਇੱਥੇ ਉਹ ਆਪਦਾ ਭਾਈ ਇਸ਼ਨਾਨ ਪਾਣੀ ਕਰਨ ਆਉਂਦੇ ਜ਼ਰੂਰ ਹੈਗੇ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ, ਕਿਉਂਕਿ ਇੱਥੇ ਦੇਖਣ ਦੇ ਲਈ ਇਹੀ ਆ ਚੀਜ਼ਾਂ, ਤੇ ਜਾਂ ਫਿਰ ਤੁਸੀਂ ਇਹਦੇ 'ਚ ਜੇ ਤੁਹਾਨੂੰ ਕੋਈ ਰੋਗ ਹੈਗਾ ਨਹਾ ਸਕਦੇ ਹੋ, ਇਸ਼ਨਾਨ ਪਾਣੀ ਕਰ ਸਕਦੇ ਹੋਗੇ। ਲੰਘ ਜਾਂਦੀ ਗੁੱਡੀਆ ਨੂੰ। ਤੇ ਬਾਕੀ ਇਹ ਹੈਗਾ ਆਪਣੇ ਸਭ ਤੋਂ ਵੱਧ ਮੇਰੇ ਖਿਆਲ ਨਾਲ ਜੇ ਕਿਸੇ ਨੇ ਇਹ ਇਦਾਂ ਦੇ ਹਨਾ ਪਾਣੀ ਦੇ ਵਿੱਚ ਇਸ਼ਨਾਨ ਕੀਤਾ ਹੋਣਾ, ਨਹਾਤੇ ਹੋਣੇ ਆ, ਤਾਂ ਉਹ ਮਣੀਕਰਨ ਸਾਹਿਬ ਆ, ਕਿਉਂਕਿ ਮਣੀਕਰਨ ਸਾਹਿਬ ਵੀ ਇਦਾਂ ਦੇ ਇੱਕ ਤਸ਼ਮਾ ਗਾ ਜਿਹੜਾ ਹਨਾ ਫੁੱਟਦਾ ਧਰਤੀ ਦੇ ਵਿੱਚੋਂ, ਤੇ ਉਹ ਸਦਾ ਹੀ ਚੱਲਦਾ ਰਹਿੰਦਾ ਹੈਗਾ। ਉੱਥੇ ਤਾਂ ਖੈਰ ਚੌਲ ਵਗੈਰਾ ਹੋ ਗਏ ਜਾਂ ਜਿੰਨੀ ਹਨਾ ਚੀਜ਼ਾਂ ਬਣਦੀਆਂ ਨੇ, ਉਹ ਵੀ ਉਸ ਪਾਣੀ ਦੇ ਵਿੱਚ ਬਣਾਈਆਂ ਜਾਂਦੀਆਂ ਨੇ। ਐਂ ਦੀ ਗੱਲਬਾਤ ਆ ਜੀ। ਤੇ ਇੱਥੇ ਸਾਰੇ ਇਹ ਰੈਸਟੋਰੈਂਟ, ਕੈਫੇ ਵਗੈਰਾ ਬਣੇ ਹੋਏ ਆ। ਆਸੇ-ਪਾਸੇ ਸਾਰੇ ਬਰਫ਼ ਪੈ ਜਾਂਦੀ ਹੈਗੀ, ਪਰ ਇਹ ਬੰਦ ਨਹੀਂ ਹੁੰਦਾ ਪਾਣੀ ਕਦੇ ਵੀ। ਐਂ ਆ, ਇਹ ਨਹੀਂ ਹੈਗਾ ਪਾਣੀ ਵੀ ਇਕੱਲਾ ਹਨਾ ਉਹ ਪਰਲੇ ਪਾਸੇ ਹੋਵੇ ਉਬਾਲੇ ਮਾਰਦਾ। ਇੱਧਰ ਆ ਸਾਰੀ ਨਦੀ ਚੱਲ ਰਹੀ ਆ, ਸਿੰਧ ਆ ਇਹ, ਤੇ ਇੱਥੇ ਨਦੀ ਦੇ ਵਿੱਚੋਂ ਹੀ ਪਾਣੀ ਨਿਕਲੀ ਜਾਂਦਾ ਗਰਮ। ਆਹ ਬਾਹਲਾ ਘੈਂਟ ਹੋਊ ਤਨਵੀਰ ਨਹਾਉਣ ਨੂੰ ਹਨਾ, ਇੱਥੇ ਨਾਰਮਲ ਜਿਹਾ ਕੋਸਾ ਕੋਸਾ ਪਾਣੀ ਹੋਊ ਸਾਰਾ ਇੱਧਰਲੇ ਖੂੰਜੇ ਤੇ। ਇਹਦੇ ਵਿੱਚ ਲਾਉਣੇ ਹੋਣ ਗੋਤੇ ਤਾਂ ਸਵਾਦ ਇਹਦੇ ਚ ਆ। ਇੱਥੇ ਆ ਤੇ ਇੱਕ ਇੱਧਰ ਹੈਗਾ, ਬੁਲਬੁਲੇ ਜੇ ਮਾਰੀ ਜਾਂਦਾ ਲਗਾਤਾਰ, ਐਂ ਉਬਲੀ ਜੇ ਜਾਂਦਾ ਰਹਿੰਦਾ ਬਸ ਸਾਰਾ ਦਿਨ ਇਹ। ਆਹ ਦੇਖੋ, ਲੈ ਰੇਨਕੋਟ ਮੈਂ ਲਾਹੁਣ ਦੀ ਗੱਲ ਕੀਤੀ ਸੀ, ਧੁੱਪ ਨਾਲ ਦੀ ਨਾਲ ਉੱਡ ਗਈ ਤੇ ਬੱਦਲ ਆ ਗਏ। ਬਾਕੀ ਇਸ ਜਗ੍ਹਾ ਦੇ ਉੱਤੇ ਨਾ ਸਾਰੇ ਇਸ ਰੀਜਨ ਦੇ ਵਿੱਚ, ਲੱਦਾਖ ਦੇ ਵਿੱਚ ਪੌਣ ਪਾਣੀ ਇੰਨਾ ਕੁ ਸਾਫ਼ ਹੈਗਾ ਵੀ ਬੱਦਲਾਂ ਦਾ ਜਿਹੜਾ ਵਿਊ ਹੈਗਾ, ਝਾਕਾ, ਸੱਚੀ ਬਾਹਲਾ ਹੀ ਸੋਹਣਾ ਦੀਂਹਦਾ ਗਾ। ਐਂ ਕਲਾਊਡ ਜੇ ਐਂ ਜੇ ਆ ਵੀ ਬਸ ਆਹ ਨੇੜੇ ਜੇ ਖੜੇ ਆ, ਤੇ ਆਸਮਾਨ ਵੀ ਇੰਨਾ ਕੁ ਸਾਫ਼ ਵੀ ਗੱਲਾਂ ਹੀ ਛੱਡ ਦਿਓ। ਬਾਕੀ ਤੁਹਾਡੇ ਸਾਹਮਣੇ ਆ ਜਿਹੜਾ ਝਾਕਾ, ਤੁਸੀਂ ਆਪ ਦੇਖ ਰਹੇ ਹੋ। ਵਾਹ, ਆ ਗਿਆ, ਇਹਨੇ ਕੀਤਾ ਸਾਰਾ ਕੰਮ। ਇਹ ਤਾਂ ਉਹੀ ਗੱਲ ਹੋ ਗਈ ਵੀ ਕੋਈ ਬੰਦਾ ਸੀਗਾ, ਕਹਿੰਦੇ ਜਿੱਦੇ ਉਹ ਕੱਪੜੇ ਧੋਣ ਲੱਗਿਆ ਕਰੇ, ਉਦੀ ਮੀਂਹ ਆ ਜਾਇਆ ਕਰੇ। ਵਿਚਾਰਾ ਇੱਕ ਦਿਨ, ਚਾਰ ਪੰਜ ਦਿਨ ਦੇਖੀ ਗਿਆ ਤੇ ਫੇਰ ਕਹਿੰਦਾ ਦੁਕਾਨ ਤੇ ਵਗ ਗਿਆ। ਦੁਕਾਨ ਤੇ ਸਰਫ ਲੈਣ ਗਿਆ ਵੀ ਕੱਪੜੇ ਧੋ ਲਈਏ, ਚੱਲ ਅੱਜ ਧੁੱਪ ਵਧੀਆ ਨਿਕਲੀ ਆ। ਉਹ ਬਸ ਉਹਨੇ ਸਰਫ ਦੇ ਪੈਕਟ ਨੂੰ ਹੱਥ ਲਾਇਆ, ਨਾਲ ਦੀ ਨਾਲ ਮੀਂਹ ਆ ਗਿਆ। ਬਾਹਰ ਨਿਕਲ ਕੇ ਰੱਬ ਕਨੀ ਮੂੰਹ ਕਰਕੇ ਕਹਿੰਦਾ, "ਓ ਭਰਾਵਾ, ਘਬਰਾ ਨਾ, ਘਬਰਾ ਨਾ, ਮੈਂ ਤਾਂ ਜਲੇਬੀਆਂ ਲੈਣ ਆਇਆਗਾ।" ਨਾਲ ਦੀ ਨਾਲ ਕਹਿੰਦੇ ਮੀਂਹ ਹਟ ਗਿਆ। ਉਹ ਹਿਸਾਬ ਸਾਡੇ ਨਾਲ ਹੋ ਰੱਖਿਆ। ਬੱਦਲ ਜਦੋਂ ਰੇਨਕੋਟ ਲਾਹੁਣ ਦੀ ਗੱਲ ਕੀਤੀ, ਪਜਾਮੇ ਜੇ, ਉਦੀ ਆ ਗਏ। ਚਲੋ ਪਰ ਹੁਣ ਅਸੀਂ ਚੱਲੀ ਚੱਲਦੇ ਆਂ, ਬਹਾਨੇ ਨਾਲ ਪੈਂਟਾਂ ਨਹੀਂ ਲਿਬੜਦੀਆਂ ਨਾਲੇ ਆਪਦੀਆਂ। ਤਾਂ ਉਹੀ ਹੋ ਰੱਖੀ ਹੈਗੀ, ਇੱਥੇ ਜਿੰਨੀਆਂ ਵੀ ਦੁਕਾਨਾਂ ਨੇ, ਤੇਲ ਉਹਨਾਂ ਕੋਲੇ ਵੀ ਹੈ ਨਹੀਂ, ਕਿਉਂਕਿ ਤੇਲ ਦੀ ਕਿੱਲਤ ਜਦੋਂ ਪਿੱਛੇ ਨਿਓਮਾ ਦੇ ਵਿੱਚ ਪੈਂਦੀ ਹੈ ਨਾ ਪੰਪ ਤੇ, ਤਾਂ ਉਹ ਇੱਧਰਲਾ ਸਾਰਾ ਜਿਹੜਾ ਰੀਜਨ ਆ ਉਹਨੂੰ ਇਫੈਕਟ ਕਰਦੀ ਆ।
ਜਿਨ੍ਹਾਂ ਨੇ ਐਕਸਟਰਾ ਕੈਰੀ ਕੀਤਾ ਹੋਇਆ ਸੀ ਤੇਲ, ਉਹਨਾਂ ਦਾ ਵੀ ਸਾਰਿਆਂ ਦਾ ਮੁੱਕ ਰੱਖਿਆ, ਜਿਵੇਂ ਆਪਣਾ ਮੁੱਕ ਰੱਖਿਆ। ਸਾਰੀਆਂ ਰਡਾਰਾਂ ਹੁਣ ਇੱਥੇ ਤੇਲ ਦੀ ਉਡੀਕ ਕਰ ਰਹੀਆਂ ਨੇ। ਇਹ ਤਾਂ ਕੰਮ ਭੈੜਾ ਹੋ ਗਿਆ। ਨਾ ਉਹ ਭਾਈ ਔਖਾ ਹੋ ਰੱਖਿਆ ਤੇਲ ਵਾਲਾ ਤਾਂ, ਸ਼ਿਕਾਰ ਤੇਲ ਵਾਲਾ ਬਾਹਲਾ ਹੀ ਕੰਮ ਔਖਾ ਹੋ ਰੱਖਿਆ। ਜਿੰਨੀਆਂ ਦੁਕਾਨਾਂ ਸੀ, ਸਾਰੀਆਂ ਦੁਕਾਨਾਂ ਤੇ ਮੁੱਕ ਗਿਆ ਤੇਲ। ਉਪਸੀ ਇੱਥੋਂ ਹਜੇ 87 ਕਿਲੋਮੀਟਰ ਆ, ਪਰ ਮੋਟਰਸਾਈਕਲ ਹੁਣ ਆਪਣੇ ਵਾਲਾ ਚੱਲੂਗਾ ਹਜੇ 60 ਕੁ, ਚਲੋ 60 ਫਿਰ ਵੀ 80 ਕਿਲੋਮੀਟਰ ਆਪਾਂ ਲੈ ਜਾਵਾਂਗੇ ਕਿਵੇਂ ਨਾ ਕਿਵੇਂ ਕਰਕੇ, ਪਰ ਔਖਾ ਹੋ ਗਿਆ ਸਾਨੂੰ ਡੋਮੀਨਾਰ ਦਾ। Curve, don't hug them. ਰਾਹ ਇਹ ਬਹੁਤ ਸੋਹਣਾ ਹੈਗਾ ਜਿਹੜਾ ਜਾਂਦਾ ਹੈਗਾ, ਕਿਉਂਕਿ ਨਾਲ ਨਾਲ ਸਾਰਾ ਜਿਹੜਾ ਨਦੀ ਦੇ ਨਾਲ ਨਾਲ ਜਾਈ ਜਾਂਦਾ ਰਾਹ ਹੈਗਾ। ਪਹਾੜਾਂ ਦੀ ਵੱਖਰੀ ਵੱਖਰੀ ਬਣਤਰ, ਵੱਖਰਾ ਵੱਖਰਾ ਰੰਗ, ਵੱਖਰੇ ਵੱਖਰੇ ਆਕਾਰ, ਵੱਖਰੀਆਂ ਹੀ ਗੱਲਾਂ ਨੇ। ਪਰ ਦਿਲ ਦੇ ਵਿੱਚ ਅੱਜ ਧੜਕੂ ਇਹੀ ਚੱਲਿਆ ਹੋਇਆ ਹੈਗਾ, ਕਿਉਂਕਿ ਆਪਣੇ ਵਾਲਾ ਚੱਲ ਗਿਆ ਐਫ ਦੇ ਵਿੱਚ 13 ਕਿਲੋਮੀਟਰ। ਪਿੱਛੇ ਜਿੰਨੇ ਵੀ ਛੋਟੇ ਛੋਟੇ ਪਿੰਡ ਲੰਘੇ, ਸਾਰਿਆਂ ਤੋਂ ਰੁਕਦੇ ਰੁਕਦੇ ਪੁੱਛਦੇ ਆ ਰਹੇ ਆ, ਭਾਈ ਪੈਟਰੋਲ ਹੈਗਾ, ਪੈਟਰੋਲ ਹੈਗਾ? ਤੇ ਉਹ ਕਹਿੰਦੇ ਆ ਭਾਈ 1 ਵੀ ਲੀਟਰ ਹੈ ਨਹੀਂਗਾ, ਸਾਰਾ ਦਾ ਸਾਰਾ ਵਿਕ ਗਿਆ। ਹੁਣ ਇੱਥੋਂ ਕਰੀਰੀ ਕਰਕੇ ਜਗ੍ਹਾ ਪੈਂਦੀ ਹੈ ਇੱਕ, ਤੇ ਉਹ ਹੈਗਾ ਇੱਥੋਂ 4 ਕਿਲੋਮੀਟਰ ਬਚਿਆ। ਇਹਦਾ ਚੱਲ ਜੂਗਾ, ਇਹ ਤਾਂ ਸ਼ਾਇਦ ਕਰਦਾ ਕਰਾਉਂਦਾ ਉਪਸੀ ਪਹੁੰਚ ਜੇ, ਕਿਉਂਕਿ ਜਿੱਥੇ ਢਾਲ ਹੁੰਦੀ ਆ ਫਿਰ ਬੰਦ ਕਰਕੇ ਤਾਰ ਲਈਦਾ, ਹੋਰ ਕੋਈ ਹੱਲ ਹੈ ਨਹੀਂਗਾ ਹੁਣ। ਵੈਸੇ ਤਾਰਨਾ ਨਹੀਂ ਚਾਹੀਦਾ, ਇੰਜਨ ਨੂੰ ਔਨ ਰੱਖ ਕੇ ਹੀ ਮੋਟਰਸਾਈਕਲ ਥੱਲੇ ਤਾਰਨਾ ਚਾਹੀਦਾ, ਪਰ ਹੁਣ ਮਰਦਿਆਂ ਨੂੰ ਅੱਕ ਚੱਬਣਾ ਪੈਂਦਾ ਗਾ। ਡਰ ਹੈਗਾ ਆਪਾਂ ਨੂੰ ਡੋਮੀਨਾਰ ਦਾ ਵੀ ਇਹਦੇ ਵਿੱਚੋਂ ਤੇਲ ਜੇ ਮੁੱਕ ਗਿਆ ਫੇਰ ਥੋੜ੍ਹਾ ਜਿਹਾ ਮੁਸ਼ਕਿਲ ਹੋ ਜੂ। ਇਹਦੀ ਐਵਰੇਜ ਕੈਰੀ ਹੈ ਜੀ, ਕੈਰੀ, ਕੈਰੀ, ਕਰੀਰੀ ਨਹੀਂ ਹੈਗਾ। ਇਸ ਸਫ਼ਰ ਦੇ ਵਿੱਚ ਸਭ ਤੋਂ ਵੱਧ ਪੁੱਛਿਆ ਇਹ ਜਾ ਰਿਹਾ ਸੀ, ਮੋਟਰਸਾਈਕਲ ਦੱਸੋ ਤੁਸੀਂ ਕਿਹੜਾ ਕਹਿੰਦੇ ਹੋ? ਲਦਾਖ ਵਾਲੇ ਪਾਸੇ ਫਿਰ ਵੀ ਮੈਂ ਕਿਤੇ ਨਾ ਕਿਤੇ ਝੁਕਾਅ ਬਾਕੀ ਮੋਟਰਸਾਈਕਲਾਂ ਦੇ ਮੁਕਾਬਲੇ ਰਾਇਲ ਐਨਫੀਲਡ ਕਨੀ ਰਹਿੰਦਾ ਗਾ। ਉਹਦਾ ਵੱਡਾ ਕਾਰਨ ਇਹ ਆ ਵੀ ਜੇ ਕੋਈ ਦਿੱਕਤ ਆਉਂਦੀ ਆ, ਇਹ ਖੜ੍ਹੇ ਜਗ੍ਹਾ ਜਗ੍ਹਾ ਤੇ ਆ। ਜਿਵੇਂ ਹੁਣ ਬਜਾਜ ਦੀ ਏਜੰਸੀ ਆ ਗਈ, ਉਹ ਪੂਰੇ ਕਸ਼ਮੀਰ ਦੇ ਵਿੱਚ ਹੈ, ਪੂਰੇ ਇੱਧਰ ਲਦਾਖ ਦੇ ਵਿੱਚ ਹੈ ਨਹੀਂ। ਕਿਸੇ ਟਾਈਮ ਲੇਹ ਹੁੰਦੀ ਸੀ, ਹੁਣ ਉਹ ਵੀ ਹੈ ਨਹੀਂ ਗੀ। ਇਹ ਚੱਕਰ ਆ ਥੋੜ੍ਹਾ ਜਿਹਾ, ਤਾਂ ਕਰਕੇ ਝੁਕਾਅ ਇਹਦੇ ਕਨੀ ਥੋੜ੍ਹਾ ਜਿਹਾ ਵੱਧ ਆ। ਬਾਕੀ ਇੱਥੇ ਇਹ ਮੋਟਰਸਾਈਕਲ ਵੱਧ ਹੋਣ ਦੇ ਕਾਰਨ ਹੱਥ ਹਰੇਕ ਪਾ ਲੈਂਦਾ ਇਹਨੂੰ ਮਿਸਤਰੀ। ਜਿਵੇਂ ਹੁਣ ਆਹ ਬਾਈ ਵਰਗੇ ਕੋਈ ਵੀ ਜਾਂਦੇ ਆਗੇ, ਬਾਈਕਰਾਂ ਦੇ ਗਰੁੱਪ ਜਾਂਦੇ ਆ। ਓ ਵਾਹ, ਕਿਆ ਖੂਬਸੂਰਤ, ਦੋ ਪਹਾੜਾਂ ਨੂੰ ਵੱਢ ਕੇ ਵਿਚਾਲ ਦੀ ਬਣਾਇਆ ਰਾਹ। ਖੈਰ ਕੁਦਰਤ ਨਾਲ ਤਾਂ ਧੱਕਾ, ਪਰ ਊਂ ਸੋਹਣਾ ਲੱਗਿਆ। ਜਿਵੇਂ ਹੁਣ ਵੀ ਆ ਜਾਂਦੇ ਆ ਰਾਈਡਰਾਂ ਦੇ ਗਰੁੱਪ, ਇਹਨਾਂ ਦੇ ਨਾਲ ਹਰੇਕ ਨਾਲ ਨਾ ਇੱਕ ਮਕੈਨਿਕ ਜ਼ਰੂਰ ਹੁੰਦਾ, ਤੇ ਇਹ ਜਾਂਦੇ ਸਾਰੇ ਰਾਇਲ ਐਨਫੀਲਡ ਹਿਮਾਲਿਅਨ ਤੇ ਆ। ਸੋ ਉਹਦੇ ਨਾਲ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਵੀ ਜੇ ਕੋਈ 19-21 ਹੁੰਦੀ ਆ, ਦਿੱਕਤ ਆਉਂਦੀ ਆ, ਤਾਂ ਹੈਲਪ ਮਿਲ ਜਾਂਦੀ ਆ ਰਾਇਲ ਐਨਫੀਲਡ ਦੇ ਵਿੱਚ। ਬਸ ਤਾਂ ਕਰਕੇ ਝੁਕਾਅ ਹੈਗਾ, ਊਂ ਕੋਈ ਪੇਡ ਪ੍ਰਮੋਸ਼ਨ ਆਪਾਂ ਨੂੰ ਕਲੈਬ ਤਾਂ ਇਹ ਕਰਦੇ ਨਹੀਂਗੇ। ਤੇ ਬਾਕੀ ਇਹ ਗੱਲਾਂ ਨੇ ਜੀ, ਬਾਕੀ ਤੁਹਾਡੀ ਆਪਦੀ ਮਰਜ਼ੀ ਹੈ ਜਾਣ ਨੂੰ, ਤੁਸੀਂ 100 ਸੀਸੀ ਲੈ ਜਾਓ, 125 ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ। ਲਦਾਖ ਹੁਣ ਉਹ ਲਦਾਖ ਨਹੀਂ ਹੈਗਾ, ਇੱਥੇ ਸੜਕਾਂ ਸਾਫ਼ ਸੁਥਰੀਆਂ ਬਣ ਗਈਆਂ ਵਧੀਆ।
ਤੇ ਆਰਾਮ ਨਾਲ ਆਪਦਾ ਇੰਜੋਏ ਕਰਦੇ ਜਾਓ। ਹਾਂ, ਜਾਂਸਕਾਰ ਵਾਲਾ ਪਾਸਾ ਜ਼ਰੂਰ ਹੈਗਾ ਉੱਥੇ, ਕਿਉਂਕਿ ਵਾਟਰ ਕ੍ਰਾਸਿੰਗਾਂ ਵੱਡੇ ਲੈਵਲ ਦੀਆਂ ਨੇ, ਉਧਰ ਨੂੰ ਥੋੜ੍ਹਾ ਜਿਹਾ ਰਿਸਕ ਆ, ਜਾਂ ਜਿਵੇਂ ਹੁਣ ਨੁਬਰਾ ਵੈਲੀ ਟੂ ਪੈਂਗੋਂਗ ਵਾਲਾ ਰਾਹ ਹੋ ਰੱਖਿਆ। ਪਿੰਡ ਆ ਗਿਆ ਤੇ ਫੇਰ ਉਹੀ ਗੱਲਾਂ, ਪੈਟਰੋਲ ਹੈਗਾ ਜੀ, ਪੈਟਰੋਲ ਹੈਗਾ ਬਾਈ, ਪੈਟਰੋਲ ਹੈਗਾ ਬਾਈ, ਪੈਟਰੋਲ ਹੈਗਾ ਬਾਈ। ਪਿੰਡ ਹੀ ਬੰਦ ਪਿਆ ਤਾਂ। ਲੈ, ਅੱਜ ਤਾਂ ਮੈਂ ਕਹਿੰਦਾ ਤਕੜਾ ਹੀ ਕੰਮ ਹੋ ਰੱਖਿਆ ਭੋਲਿਆ, ਇਹਦਾ ਪਿੰਡ ਹੀ ਬੰਦ ਪਿਆ ਸਾਰਾ। ਇਹਦਾ ਪਿੰਡ ਹੀ ਬੰਦ ਪਿਆ। ਚਲੋ ਭਰਾਵਾ, ਦੇਖੀ ਚੱਲਦੇ ਆਂ ਜਿੱਥੇ ਤੱਕ ਜਾਇਆ ਜਾਊਗਾ ਫਿਰ। ਦੇ ਵਿੱਚ ਦੁਕਾਨ ਮਿਲੀ, ਬਾਈ ਵਰਗਿਆਂ ਤੋਂ ਪੁੱਛਿਆ, ਬਾਈ ਕੋਲੇ ਪਾਈਆ ਨਿਕਲਿਆ, ਪਰ ਉਹਦੇ 'ਚ ਗਾਰ ਜਿਹੀ ਜੰਮੀ ਪਈ ਸੀ ਥੱਲੇ। ਤੇ ਵੀਰ ਨੇ ਹੁਣ ਅੱਗੇ ਫੋਨ ਕੀਤਾ ਕਿਸੇ ਨੂੰ, 7 ਕਿਲੋਮੀਟਰ ਬਾਅਦ ਕਹਿੰਦੇ ਦੁਕਾਨ ਆ, ਤੇ ਕਹਿੰਦੇ ਹੁਣ ਤਾਂ ਮੈਂ ਫੋਨ ਕਰਤਾ, ਜਾ ਕੇ ਉਹਦੇ ਕੋਲੋਂ ਪੁੱਛੋ ਇੱਕ ਵਾਰੀ ਫਿਰ ਵੀ। ਹੁਣ ਉਹਦੇ ਕੋਲ ਵੀ ਬਚਿਆ ਹੋਇਆ 10 ਲੀਟਰ। ਕਿਸਮਤ ਹੀ ਆ ਵੀ ਜੇ ਤਾਂ ਕੋਈ ਲੈ ਗਿਆ ਮੇਰੇ ਜਾਂਦੇ ਤੋਂ ਪਹਿਲਾਂ ਉਦੋਂ ਤਾਂ ਠੀਕ ਆ, ਨਹੀਂ ਮਿਲ ਜੂਗਾ। ਤਨਵੀਰ ਵਾਲੇ ਮੋਟਰਸਾਈਕਲ 'ਚੋਂ, ਡੋਮੀਨਾਰ 'ਚੋਂ ਪੈਟਰੋਲ ਮੁੱਕ ਗਿਆ ਜੀ। ਬਾਈ ਜੀ ਹੋਰੇ 20 ਕਿਲੋਮੀਟਰ ਮੈਥੋਂ ਹੁਣ ਪਿੱਛੇ ਖੜੇ ਆ। ਵੈਸੇ ਮੈਂ ਬੰਦ ਕਰਕੇ ਲੈ ਜਾਂਦਾ ਹੁੰਦਾ ਮੋਟਰਸਾਈਕਲ, ਕਿਉਂਕਿ ਥੋੜ੍ਹਾ ਜਿਹਾ ਤਜਰਬਾ ਹੋ ਜਾਂਦਾ। ਓਏ ਹੋਏ, ਇੱਕ ਤਾਂ ਹਵਾ ਅੱਜ ਇੱਧਰੋਂ ਆ ਰਹੀ ਆ, ਉਹਦੇ ਕਰਕੇ ਸਪੀਡ ਮੋਟਰਸਾਈਕਲ ਦੀ ਘਟ ਜਾਂਦੀ ਹੈਗੀ। ਤੇ ਇਹ ਮਰਦੇ ਦਾ ਸਰਾਂ ਗਾ, ਅੱਖ ਚੱਬਣਾ ਪੈਂਦਾ ਹੈਗਾ ਵੀ ਜਦੋਂ ਢਾਲ ਆਉਂਦੀ ਹੈ ਮੋਟਰਸਾਈਕਲ ਬੰਦ ਕਰ ਲੈਣਾ, ਫਿਰ ਉਹਦੇ ਨਾਲ ਮੈਨੂੰ ਇਹ ਹੈਗਾ ਮੈਂ ਘੱਟੋ ਘੱਟ ਉਪਸ਼ੀ ਪਹੁੰਚ ਜੂਗਾ ਇਸ ਲਾਸਟ ਡੰਡੇ ਦੇ ਵਿੱਚ। ਚੜ੍ਹਦੀ ਕਲਾ ਵੀਰੇ। ਆਹਾ, ਚੱਲ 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 ਮੇਰੇ ਅੜੀ, ਚੱਲ ਬੁੱਗੇ, ਉਪਸ਼ੀ ਤੱਕ ਲੈ ਚੱਲ। 40 ਕਿਲੋਮੀਟਰ ਕੱਢਤਾ, ਅਸਲ ਦੇ ਵਿੱਚ ਇਹ ਲਾਸਟ ਡੰਡੇ 'ਚ ਨਹੀਂ ਕੱਢਿਆ। ਘੱਟੋ ਘੱਟ ਇਹਦੇ ਵਿੱਚ 15-20 ਕਿਲੋਮੀਟਰ ਇਦਾਂ ਦਾ ਸੀ ਜਿਹੜਾ ਆਪਾਂ ਐਂ ਢਾਲ ਤੇ ਉਤਰਦੇ ਸੀ ਜਦੋਂ ਨਿਊਟਰਲ ਕਰ ਦਿੰਦੇ ਸੀ ਆਪਾਂ, ਤੇ ਜਿੰਨਾ ਵੀ ਚਲੋ ਉਤਰਦਾ ਉਤਰ ਹੀ ਜਾਣ ਦੋ ਫਿਰ ਇਹਨੂੰ। ਹੇਮੀਆਂ ਪਹੁੰਚ ਗਏ, ਪਿੰਡ ਦਾ ਨਾਂ ਹੈਗਾ ਹੇਮੀਆਂ। ਹੁਣ ਇੱਥੇ ਦੱਸ ਪਈ ਆ, ਕਹਿੰਦੇ ਇੱਥੇ ਪਤਾ ਕਰ ਲਓ ਪੈਟਰੋਲ ਜੇ ਮਿਲ ਜੇ। ਓਏ, ਅੱਜ ਤਾਂ ਔਖਾ ਹੋ ਗਿਆ ਕੰਮ, ਸੱਜਣ ਮੇਰਾ ਖਾਸਾ ਪਿੱਛੇ ਰਹਿ ਗਿਆ। पेट्रोल होगा सर? पेट्रोल कितने है?
कितना?
ਆਖਰਕਾਰ ਚਲੋ ਪੈਟਰੋਲ ਮਿਲ ਗਿਆ ਜੀ ਪਿੰਡ ਦੇ ਵਿੱਚ, ਹੇਮੀਆਂ ਦੇ ਵਿੱਚ। ਸੋਹਣਾ ਬਣਿਆ ਹੋਇਆ ਪਿੰਡ ਹੈ ਇਹ ਵੀ, ਦੁਕਾਨਾਂ ਦੁਕੂਨਾਂ ਵਧੀਆ ਨੇ ਇੱਥੇ। ਇੱਥੋਂ ਤੱਕ ਕਿੱਲਤ ਪਈ ਪਈ ਆ। ਹੁਣ ਪਹਿਲਾਂ ਆਪਾਂ ਹੁਣ ਕਿਉਂਕਿ ਇਹਦੇ ਵਿੱਚ ਵੀ ਫਿਰ ਪੈਟਰੋਲ ਪਵਾਉਣਾ ਪਊ ਆਪਾਂ ਨੂੰ, ਇਹਦੇ 'ਚ ਪੈਟਰੋਲ ਮੱਚ ਜੂਗਾ। ਹੁਣ 40 ਕਿਲੋਮੀਟਰ ਆਉਣ ਜਾਣ ਦਾ ਵੱਧ ਬਣ ਗਿਆ, 20 ਕਿਲੋਮੀਟਰ ਪਿੱਛੇ ਜਾਊਂ, 20 ਕਿਲੋਮੀਟਰ ਫੇਰ ਆਊਂ, ਤੇ ਐਂ ਕੰਮ ਵੱਧ ਗਿਆ ਅੱਜ। ਸਮਾਂ ਬੜਾ ਬਲਵਾਨ ਹੈ। ਚਲੋ, ਇਹ ਵੀ ਸਫ਼ਰ ਦੇ ਤਜਰਬੇ ਆ। ਬਾਕੀ ਇਹਦੇ ਵਿੱਚ ਹੁਣ ਕਸੂਰ ਕਿਸੇ ਦਾ ਵੀ ਨਹੀਂ, ਨਾ ਤਾਂ ਆਪਾਂ ਕਹਿ ਸਕਦੇ ਹਾਂ ਵੀ ਪੰਪ ਵਾਲਿਆਂ ਦਾ, ਉਹ ਕਹਿੰਦੇ ਪਿੱਛੋਂ ਸਪਲਾਈ ਨਹੀਂ ਆਈ, ਅਸੀਂ ਕੀ ਕਰੀਏ। ਫਿਰ ਪੰਪ ਤੋਂ ਤੇਲ ਮੁੱਕੇ ਨੂੰ 3 ਦਿਨ ਹੋ ਗਏ, ਤਾਂ ਕਰਕੇ ਜਿੰਨਾ ਵੀ ਸਾਰਾ ਰੋਡ ਆ ਇਹ, ਇਹਦੇ ਤੇ ਤੇਲ ਖਤਮ ਹੋ ਰੱਖਿਆ। ਜੁਲੇ ਜੀ, ਕੈਸੇ ਹੋ? ਠੀਕ ਹੋ? ਠੀਕ ਹੈ ਜੀ। ਤੇ ਪੈਂਗੋਂਗ ਵਾਲੇ ਰੋਡ ਤੇ ਵੀ ਆਪਾਂ ਪੁੱਛਿਆ ਸੀਗਾ, ਉਹ ਕਹਿੰਦੇ ਪੈਂਗੋਂਗ ਵਾਲੇ ਰੋਡ ਤੇ ਵੀ ਜਿੰਨੇ ਵੀ ਸੀਗੇ ਉਹਨਾਂ ਕੋਲੇ ਵੀ ਖਤਮ ਸੀਗਾ। ਅੱਛਾ, ਆਪ ਹੀ ਪੈਟਰੋਲ ਡਲਵਾ ਰਹੇ ਹੋ? ਠੀਕ ਆ ਬਾਈ, ਠੀਕ ਆ। ਤਾਂ ਖਾਸਾ ਹੀ ਪਿੱਛੇ ਸੀ ਲੋਮਾ ਇੱਥੋਂ, ਕਿਆਰੀ ਇੱਥੋਂ 12 ਕੁ ਕਿਲੋਮੀਟਰ ਹੀ ਰਹਿ ਗਿਆ ਸੀ, ਕਾਫੀ ਪਿੱਛੇ ਸੀ, 20-22 ਕਿਲੋਮੀਟਰ ਪਿੱਛੇ ਰੁਕ ਗਿਆ ਮੋਟਰਸਾਈਕਲ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਈ ਬੈਕਅਪ ਟੀਮ। ਚੈੱਕ ਕਲੀਅਰ ਆ, ਕਲੀਅਰ ਆ, ਕਲੀਅਰ ਆ, ਕਲੀਅਰ ਹੈ। ਤਾਂ ਹੀ ਆ ਗਿਆ, ਨਹੀਂ ਮੈਂ ਕਿੱਥੇ ਮੁੜਦਾ।
ਪਾਣੀ ਵੀ ਲੈ ਗਿਆ।
ਤੇਲ ਆਪਾਂ ਇਹਦੇ ਚ ਪਾ ਲਿਆ, ਸਟਾਰਟ ਹੋ ਗਿਆ ਇਹ। ਤੇ 3 ਲੀਟਰ ਹੀ ਉਹ ਚ ਪਾਇਆ, 3 ਲੀਟਰ ਹੀ ਇਹ ਚ ਪਾਇਆ। ਤੇ ਹੁਣ ਦੇਖਦੇ ਆ ਤੇ ਵਗ ਜੂ ਕਰੂ ਤੱਕ ਖੈਰ ਆਰਾਮ ਦੇ ਨਾਲ, ਕੋਈ ਵੱਡੀ ਗੱਲ ਹੈ ਨਹੀਂਗੀ। ਕਰੂ ਇੱਥੋਂ 52 ਕਿਲੋਮੀਟਰ ਰਹਿ ਗਿਆ, 52 55, ਆਰਾਮ ਦੇ ਨਾਲ ਵਗ ਜਾਏ ਕਰੂ ਤੱਕ। ਥੋੜਾ ਜਿਹਾ ਸਟਾਰਟ ਦਿੱਤਾ ਉਹਨੂੰ ਵੀ ਜਿਹੜਾ ਤੇਲ ਕਿਉਂਕਿ ਜਮਾ ਖਤਮ ਹੋ ਗਿਆ ਸੀ। ਲਓ ਜੀ, ਆਖਰਕਾਰ ਆਪਾਂ ਉਪਸੀ ਪਹੁੰਚ ਗਏ। ਕਰੂ ਰਹਿ ਗਿਆ 13 ਕਿਲੋਮੀਟਰ, ਇੱਕ ਲੰਮੀ ਵਾਟ, ਤੇ ਫਟਾਫਟ ਉਹ ਵਾਟ ਨਿਬੇੜ ਕੇ ਆਏ ਆ। ਹੁਣ ਇੱਥੇ ਐਂਟਰੀ ਆਪਣੀ ਪੈਣੀ ਆ ਕਿ ਨਾ? ਪੁੱਛਾ ਵੀ ਜਾਏ। ਓਕੇ ਜੀ, ਇੱਥੇ ਇਹ ਚੈੱਕ ਪੋਸਟ ਬਣੀ ਹੋਈ ਆ, ਕਈ ਵਾਰ ਤਾਂ ਐਗਜ਼ਿਟ ਤੇ ਐਂਟਰੀ ਪਾਉਂਦੇ ਆ ਇਹ, ਅੱਜ ਇਹਨਾਂ ਨੇ ਪਾਈ ਨਹੀਂ। ਪਹੁੰਚ ਗਏ ਕਰੂ ਤੇ ਮਿਲ ਹੀ ਗਿਆ ਬਾਈ ਤੇਲ, ਪਿੱਛੇ ਤੇਲ ਹੀ ਖਤਮ ਹੋ ਰੱਖਿਆ। ਬਲੈਕ ਚ ਪਵਾਉਂਦੇ ਆਏ ਆ ਜਿੰਨਾ ਪਵਾਇਆ ਹੈਗਾ। ਤੇ ਚਲੋ ਬਈ ਕਰਾ ਲਈਏ ਟੈਂਕੀਆਂ ਫੁੱਲ ਤੇ ਫਿਰ ਚਲੀਏ ਹਨਾ ਅੱਗੇ। ਤੇਲ ਪੰਪ ਤੋਂ ਭਰਵਾ ਲਿਆ ਤੇ ਹਜੇ ਅੱਗੇ ਦੀ ਕੋਈ ਬਾਈ ਤਾਂ ਹੀ ਨਹੀਂ ਵੀ ਹੁਣ ਜਾਣਾ ਕਿੱਧਰ ਹੈਗਾ। ਖੈਰ ਅਸੀਂ ਅੱਜ ਇਸ ਵਲੌਗ ਨੂੰ ਆਪਾਂ ਇੱਥੇ ਸਮਾਪਤ ਕਰਾਂਗੇ ਤਾਂ ਕਿ ਖੜੇ ਦਿਨ ਦੇ ਵਿੱਚ ਕੋਈ ਨਾ ਕੋਈ ਪਲਾਨ ਬਣਾਈਏ ਤੇ ਕੱਲ ਦਾ ਜਿਹੜਾ ਕਿੱਧਰਲਾ ਸਫ਼ਰਨਾਮਾ ਤੈਅ ਕਰਨਾ, ਉਹ ਸਫ਼ਰਨਾਮੇ ਦੀ ਵਿਉਂਤਬੰਦੀ ਕੀਤੀ ਹੈ, ਨਕਸ਼ੇ ਤੇ ਟੱਕਰਾਂ ਮਾਰੀਆਂ ਜਾਣ। ਸੋ ਮਿਲਾਂਗੇ ਹੁਣ ਕੱਲ, ਇਸ ਵਲੌਗ ਦੀ ਸਮਾਪਤੀ ਆ। ਉਮੀਦ ਕਰਦਾ ਤੁਹਾਨੂੰ ਵਲੌਗ ਚੰਗਾ ਲੱਗਿਆ ਰਹੂ। ਬਾਕੀ ਤੇਲ ਵਾਲੀ ਗੱਲ ਸੀਰੀਅਸ ਲਿਓ, ਮਜ਼ਾਕ ਚ ਨਾ ਲਿਓ ਕੋਈ ਵੀ ਜਿਹੜਾ ਕੋਈ ਇੱਧਰ ਨੂੰ ਆਉਂਦਾਗਾ। ਮਿਲਦੇ ਆ ਕੱਲ ਆਪਾਂ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇਲ ਮਿਲ ਗਿਆ, ਵੱਡੀ ਗੱਲ ਇਹ ਆ।